ਜਦ ਛਠੀ ਕਲਾਸ ਵਿੱਚ ਇਹਨਾਂ ਨੇ ਗਾਣਾ ਗਾਇਆ ਤਾਂ ਸ਼ਾਇਦ ਇਹਨਾਂ ਦੇ ਟੀਚਰਸ ਜਾਂ ਕਲਾਸਮੇਟ ਨੂੰ ਪਤਾ ਨਹੀਂ ਹੋਵੇਗਾ ਕਿ ਜੀ ਇਹਨਾਂ ਦੀ ਐਲਬਮ ਜੇ ਹੈ Punjabi ਮਿਊਜ਼ਿਕ ਇੰਡਸਟਰੀ ਨੂੰ ਸੌਗਾਤ ਦੇਣ ਵਾਲੀ ਹੈ, ਕਿਉਂਕਿ ਉਹ ਐਲਬਮ ਵਰਲਡ ਫੇਮਸ ਐਲਬਮ ਬਣੀ ਸੀ। ਜੀ ਮੈਂ ਗੱਲ ਕਰ ਰਹੀ ਹਾਂ ਮਿੱਟੀ ਦੇ ਬਾਵਾ Ranjit Bawa ਦੀ, ਮੇਰੇ ਨਾਲ ਹਨ, ਉਹਨਾਂ ਨਾਲ ਗੱਲਬਾਤ ਕਰਨਗੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਨੀਰੂ ਜੀ। ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਜੀ। ਸਤਿ ਸ਼੍ਰੀ ਅਕਾਲ ਸਾਰੇ ਡੇਲੀ ਪੋਸਟ ਵਾਲਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਗੱਲ ਪੁੱਛਣਾ ਚਾਹੂੰਗੀ, ਤੁਸੀਂ ਜੇ ਆਪਣੀ ਗਾਣੇ ਦੀ ਸ਼ੁਰੂਆਤ ਕੀਤੀ ਸੀ, ਪਾਕਿਸਤਾਨੀ ਫੋਕ ਗਾਇਆ ਸੀਗਾ ਤੁਸੀਂ ਗਾਣਾ, ਉਹ ਕਿਉਂ ਗਾਇਆ ਸੀਗਾ?
ਜੀ ਜੀ। ਮੈਨੂੰ ਯਾਦ ਆ, ਮੈਂ ਇੱਕ ਵਾਰੀ ਸਾਡੇ ਬਟਾਲੇ ਬੇਰਿੰਗ ਕਾਲਜ ਆ, ਮੈਂ ਆਪਣੇ ਵੱਡੇ ਸਿਸਟਰ ਨਾਲ ਉਹਨਾਂ ਦੇ ਕਾਲਜ ਫੰਕਸ਼ਨ ਦੇਖਣ ਗਿਆ। ਮੈਨੂੰ ਲੱਗਦਾ ਮੈਂ ਬਹੁਤ ਛੋਟਾ ਸੀ, ਚੌਥੀ ਪੰਜਵੀਂ 'ਚ ਪੜ੍ਹਦਾ ਸੀਗਾ। ਤਾਂ ਉੱਥੇ ਕਿਸੇ ਮੁੰਡੇ ਨੇ ਗਾਣਾ ਗਾਇਆ ਮਿੱਟੀ ਦਾ ਬਾਵਾ। ਤਾਂ ਤੁਸੀਂ ਬਲੀਵ ਨਹੀਂ ਕਰੋਗੇ, ਉਹ ਮਤਲਬ ਮੈਂ ਪਹਿਲੀ ਵਾਰੀ ਗਾਣਾ ਸੁਣਿਆ ਔਰ ਮੈਨੂੰ ਪਹਿਲੀ ਵਾਰੀ ਸਾਰਾ ਗਾਣਾ ਯਾਦ ਹੋ ਗਿਆ।
ਜੀ ਜੀ
ਔਰ ਮੈਂ ਘਰੇ ਆ ਕੇ ਬੋਲਿਆ, ਮੈਂ ਸਕੂਲ ਵੀ ਜਦੋਂ ਬੋਲਿਆ ਤਾਂ ਮੈਨੂੰ ਇੱਦਾਂ ਲੱਗਣ ਲੱਗ ਗਿਆ ਕਿ ਜਿੱਦਾਂ ਕੋਈ ਚੀਜ਼ ਮੈਨੂੰ ਮਿਲ ਗਈ ਆ। ਫਿਰ ਤੁਸੀਂ ਬਲੀਵ ਕਰਿਓ ਕਿ ਮੈਂ ਉਹੀ ਗਾਣਾ ਗਾਉਣਾ ਸ਼ੁਰੂ, ਮੈਨੂੰ ਹੋਰ ਕੋਈ ਗਾਣਾ ਹੀ ਨਹੀਂ ਸੀ, ਮੈਂ ਉਹੀ ਗਾਣਾ ਗਾਉਣਾ ਜਿੱਥੇ ਵੀ ਗਾਉਣਾ। ਸਾਡੇ ਸਕੂਲ ਬਾਲ ਸਭਾ ਹੋ ਗਈ, ਸਾਡੇ ਸਕੂਲ ਕੰਪੀਟੀਸ਼ਨ ਹੁੰਦੇ ਸੀਗੇ। ਤਾਂ ਉਹ ਤੋਂ ਬਾਅਦ ਫਿਰ ਜਦੋਂ ਕਾਲਜ 'ਚ ਗ੍ਰੈਜੂਏਸ਼ਨ 'ਚ ਸ਼ੁਰੂ ਐਡਮਿਸ਼ਨ ਹੋਈ, ਤਾਂ ਉਦੋਂ ਪਹਿਲੀ ਵਾਰੀ ਮੈਂ ਯੂਥ ਫੈਸਟੀਵਲ 'ਚ ਗਾਇਆ ਉਹ ਮਿੱਟੀ ਦਾ ਬਾਵਾ। ਤਾਂ ਲਾਈਕ ਉਦੋਂ ਮੈਂ ਕਾਲਜ ਮੇਰਾ ਰਣਜੀਤ ਸਿੰਘ ਹੀ ਨਾਮ ਸੀਗਾ। ਫਿਰ 3 ਸਾਲ ਗੁਰੂ ਨਾਨਕ ਕਾਲਜ ਵੱਲੋਂ ਗਾਇਆ। ਤਾਂ ਫਿਰ ਉਸ ਤੋਂ ਬਾਅਦ ਮੇਰੀ ਖਾਲਸਾ ਕਾਲਜ ਐਡਮਿਸ਼ਨ ਹੋ ਗਈ Amritsar. ਜਦੋਂ ਮੈਂ Amritsar ਪਹਿਲੀ ਵਾਰੀ ਉੱਥੇ ਮੇਰੀ ਫਸਟ ਪੋਜੀਸ਼ਨ ਆਈ, ਤਾਂ ਉਦੋਂ ਉਹ ਤੋਂ ਬਾਅਦ ਸਾਡੇ ਕਾਲਜ ਕਨਵੋਕੇਸ਼ਨ ਹੋਈ, ਕਨਵੋਕੇਸ਼ਨ 'ਤੇ ਮੈਂ ਗਾਇਆ। ਤਾਂ ਉਦੋਂ ਫਿਰ ਮੈਂ ਕਾਲਜ ਲੰਘਦਾ ਸੀ ਤਾਂ ਮੈਨੂੰ ਕਿਸੇ ਨੇ ਬਾਵਾ ਕਹਿ ਕੇ ਆਵਾਜ਼ ਮਾਰੀ, ਉਹ ਬਾਵੇ। ਤਾਂ ਮੇਰੇ ਨਾਲ ਦੇ ਵੀ ਮੈਨੂੰ ਬਾਵਾ ਕਹਿਣ ਲੱਗ ਗਏ। ਫਿਰ ਕਾਲਜ ਦੇ ਪ੍ਰਿੰਸੀਪਲ, ਕਾਲਜ ਦੇ ਟੀਚਰ ਸਾਰੇ। ਤਾਂ ਮੈਨੂੰ ਇੱਕ ਅਜੀਬ ਜਿਹਾ ਲੱਗਿਆ ਕਰਨਾ ਕਿ ਯਾਰ ਇਹ ਕੋਈ ਹੋਰ ਹੀ ਬੰਦਾ ਆ, ਕਿਉਂਕਿ ਮੇਰੇ ਘਰ ਦਾ ਨਾਮ ਮੇਰਾ ਹੈਪੀ ਆ। ਘਰੇ ਮੈਨੂੰ ਮੇਰੇ ਮਦਰ, ਮੇਰੇ ਸਿਸਟਰ ਜਾਂ ਹੋਰ ਸਾਰੇ ਹੈਪੀ ਬੁਲਾਉਂਦੇ ਆ।
ਜੀ ਜੀ।
ਤਾਂ ਉਹ ਬਾਵਾ ਜਦੋਂ ਮੈਂ ਸੁਣਦਾ ਸੀ ਤਾਂ ਮੈਨੂੰ ਚੰਗਾ ਵੀ ਲੱਗਦਾ ਸੀ ਅਤੇ ਮੈਨੂੰ ਲੱਗਦਾ ਸੀਗਾ ਕਿ ਇੱਕ ਹੋਰ ਕਰੈਕਟਰ ਮੇਰੇ ਨਾਲ ਜੁੜ ਗਿਆ, ਹੋਰ ਇੱਕ ਇਨਸਾਨ ਮੇਰੇ ਨਾਲ ਜੁੜ ਗਿਆ। ਤਾਂ ਫਿਰ ਉਸ ਤੋਂ ਬਾਅਦ ਲਗਾਤਾਰ ਯੂਥ ਫੈਸਟੀਵਲ 5-6 ਸਾਲ ਕੀਤੇ, 6 ਸਾਲ ਵਿਨਰ ਰਹੇ ਜ਼ੋਨਲ ਯੂਥ ਫੈਸਟੀਵਲ।
6 ਸਾਲ ਕੰਪਲੀਟਲੀ ਵਿਨਰ ਰਹੇ, ਕਿਹੋ ਜਿਹਾ ਫੀਲ ਹੁੰਦਾ ਹੈ 6 ਸਾਲ?
ਹਾਂਜੀ ਜੀ।
ਮਤਲਬ ਅਗਲਾ ਬੰਦਾ ਸੋਚਦਾ ਹੋਣਾ ਯਾਰ ਇਹ ਤਾਂ ਨਾ Ranjit Bawa ਅੱਗੇ ਨਹੀਂ ਵਧਣ ਦਿੰਦਾ।
ਨਹੀਂ, ਉਹ ਬਹੁਤ ਵਧੀਆ। ਉਹ ਇੱਕ ਮੈਂ ਅੱਗੇ ਗੱਲ ਕਰਦਾ ਹੁੰਦਾ ਕਿ ਜਿਹੜੀ ਉਹਨਾਂ ਦਿਨਾਂ 'ਚ ਮਿਹਨਤ ਹੋ ਗਈ, ਉਹ ਮਿਹਨਤ ਹੁਣ ਕੰਮ ਆ ਰਹੀ ਆ। ਉਦੋਂ ਕੋਈ ਹੋਰ ਕੰਮ ਹੀ ਨਹੀਂ ਸੀ ਹੁੰਦਾ। ਕਾਲਜ ਤੁਸੀਂ ਜਾਣਾ ਤਾਂ ਤੁਹਾਡਾ ਫੋਕਸ ਇਹ ਹੁੰਦਾ ਸੀ ਕਿ ਤੁਸੀਂ ਸਾਰਾ ਦਿਨ ਇੱਕ ਪ੍ਰੈਕਟਿਸ ਕਰਨੀ, ਸਾਰਾ ਦਿਨ ਤੁਸੀਂ ਤੁਹਾਡੇ ਗੁਰੂ, ਤੁਹਾਡੇ ਟੀਚਰ ਤੁਹਾਨੂੰ ਨਾ ਇੱਕੋ ਇੱਕ ਚੀਜ਼ ਕਰਨੀ। ਫਿਰ ਅਸੀਂ ਕਾਲਜ ਤੋਂ ਹੋਸਟਲ ਆਉਣਾ, ਹੋਸਟਲ ਇਹੋ ਚੀਜ਼, ਜਿੰਨਾ ਚਿਰ ਫੈਸਟੀਵਲ ਨਹੀਂ ਸੀ ਹੋ ਜਾਂਦੇ। ਫੈਸਟੀਵਲ ਲਾਈਕ ਸਾਡੇ ਲਈ ਇੱਕ ਬੜੀ ਮਤਲਬ ਜਿੱਦਾਂ ਇੱਕ ਪਵਿੱਤਰ ਜਿਹੀ ਚੀਜ਼ ਹੁੰਦੀ ਸੀ। ਸਾਨੂੰ ਲੱਗਦਾ ਸੀ ਕਿ ਸਾਡੇ ਲਈ ਇੱਕ ਜੰਗ ਦਾ ਇੱਕ ਮੈਦਾਨ ਆ ਰਿਹਾ।
ਮੈਦਾਨ ਹੈ।
ਤਾਂ ਅਸੀਂ ਉਹ ਹੁੰਦਾ ਕਿ ਤੁਸੀਂ ਇੱਕ ਕਾਲਜ ਵੱਲੋਂ ਲੜਨ ਜਾ ਰਹੇ ਹੋ।
ਬਿਲਕੁਲ ਬਿਲਕੁਲ
ਇੰਨੇ ਕਾਲਜ ਆਉਂਦੇ ਸੀ ਤਾਂ ਤੁਸੀਂ ਇੱਕ ਕਾਲਜ ਨੂੰ ਰੀਪ੍ਰਜੈਂਟ ਕਰ ਰਹੇ ਹੋ। ਖਾਲਸਾ ਕਾਲਜ ਵੈਸੇ ਬੜਾ ਵੱਡਾ ਨਾਂ ਆ ਅਤੇ ਉਹ ਇੱਕ ਤੁਹਾਨੂੰ ਪ੍ਰਾਊਡ ਜਿਹਾ ਹੁੰਦਾ ਸੀ ਕਿ ਇਹ ਇੱਕ ਬੱਚਾ ਕਾਲਜ ਵੱਲੋਂ ਲੜਨ ਜਾ ਰਿਹਾ।
ਬਿਲਕੁਲ ਬਿਲਕੁਲ।
ਤਾਂ ਜਦੋਂ ਸਟੇਜ 'ਤੇ ਤੁਸੀਂ ਜਾਂਦੇ ਸੀ, ਉਹ ਤਾੜੀਆਂ, ਉਹ ਸਟੈਂਡਿੰਗ ਓਵੇਸ਼ਨਾਂ, ਉਹ ਚੀਜ਼ਾਂ ਤੁਹਾਡੇ ਲਈ ਹੋਰ ਜ਼ਿਆਦਾ ਜ਼ਿੰਮੇਵਾਰੀ ਵੱਧ ਜਾਂਦੀ ਸੀ ਕਿ ਤੁਸੀਂ ਜੇ ਪਲੇਸ ਨਾ ਲੈ, ਕਿਉਂਕਿ ਸਾਡੇ ਗੁਰੂ ਜੀ ਕਹਿੰਦੇ ਹੁੰਦੇ ਸੀ ਕਿ ਇੱਕ ਵਾਰੀ ਜਿੱਤਣਾ ਤਾਂ ਕੋਈ ਜਿੱਤਣਾ ਨਹੀਂ ਹੁੰਦਾ, ਕਿ ਕੋਈ ਵੀ ਜਿੱਤ ਜਾਂਦਾ, ਪਹਿਲੀ ਵਾਰੀ ਜਿੱਤ ਕੋਈ ਵੀ ਬੰਦਾ ਲੈ ਜਾਊਗਾ, ਪਰ ਜਿੱਤ ਉਹ ਹੁੰਦੀ ਹੈ ਕਿ ਜਿਹੜੀ ਜਿੱਤ ਬਰਕਰਾਰ ਰਹੇ, ਤੁਸੀਂ ਅਗਲੀ ਵਾਰੀ ਜਿੱਤੋ, ਤੁਸੀਂ ਉਹ ਤੋਂ ਅਗਲੀ ਵਾਰੀ ਜਿੱਤੋ, ਤੁਸੀਂ ਫੇਰ ਜਿੱਤੋ।
ਜੀ ਜੀ ਜੀ
ਤਾਂ ਉਹ ਇੱਕ ਚੀਜ਼ ਹੁੰਦੀ ਸੀ। ਤਾਂ ਤੁਹਾਨੂੰ ਮੇਰਾ ਇੰਨਾ ਚੰਗਾ ਲੱਗਦਾ ਸੀ। ਮੈਂ ਉਦੋਂ ਚਿਮਟਾ ਪਲੇ ਕਰਦਾ ਹੁੰਦਾ ਸੀ, ਕੁੜਤਾ ਚਾਦਰਾ ਕਾਲਜ ਵੱਲੋਂ ਲਾਉਣਾ, ਤੁਰਲੇ ਵਾਲੀ ਪੱਗ ਬੰਨ੍ਹਣੀ। ਤਾਂ ਉਹ ਜਦੋਂ ਜਦੋਂ ਵੀ ਐਂਟਰੀ ਹੋਣੀ ਤਾਂ ਉਹ ਹੋਰ ਕੰਟੈਕਟ ਕਹਿੰਦੇ ਬਾਵਾ ਆ ਗਿਆ, ਬਾਵਾ ਆ ਗਿਆ ਨਾ, ਤਾਂ ਉਹ ਤੁਹਾਨੂੰ ਸੁਣਨ ਲਈ ਬੜਾ ਚੰਗਾ ਲੱਗਦਾ ਹੁੰਦਾ ਸੀ।
ਜੀ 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 ਜੀ
ਅਤੇ ਮੇਰੇ ਉਹ ਗੁਰੂ ਜੀ ਸਾਡੇ ਪ੍ਰੋਫੈਸਰ ਦਵਿੰਦਰ ਸਿੰਘ ਜੀ ਸਾਡੇ ਖਾਲਸਾ ਕਾਲਜ ਤੋਂ, ਤਾਂ ਉਹਨਾਂ ਨੇ ਵੀ ਬਹੁਤ ਤਿਆਰੀ ਕਰੀ।
ਜੀ ਜੀ।
ਫਿਰ ਇਹ ਨਾਮ ਮੈਨੂੰ ਜਦੋਂ ਮਿਲਿਆ ਤਾਂ ਫਿਰ ਮੈਂ ਆਪਣੇ ਨਾਂ ਦੇ ਨਾਲ ਹੀ ਜੋੜ ਲਿਆ ਜੀ।
ਸ਼ਾਇਦ ਪਤਾ ਨਹੀਂ ਲੋਕਾਂ ਨੂੰ ਪਤਾ ਹੈ ਕਿ ਨਹੀਂ ਪਤਾ, ਮੈਨੂੰ ਨਹੀਂ ਪਤਾ, ਪਰ ਮੈਨੂੰ ਜਦ ਪਤਾ ਲੱਗਿਆ ਤੁਸੀਂ ਡਬਲ ਐਮਏ ਕੀਤੀ ਹੈ, ਮੈਂ ਬੜੀ ਥੋੜੀ ਹੈਰਾਨ ਹੋਈ, ਡਬਲ ਐਮਏ ਕਿਉਂ ਕੀਤੀ ਹੈ?
ਜੀ। ਨਹੀਂ, ਮੇਰੇ ਪਰਿਵਾਰ 'ਚ ਸਾਰੇ ਬਹੁਤ ਪੜ੍ਹੇ ਲਿਖੇ ਸੀ, ਮੇਰੇ ਸਿਸਟਰ ਵੀ ਬਹੁਤ ਪੜ੍ਹੇ ਲਿਖੇ ਸੀਗੇ।
ਜੀ।
ਤਾਂ ਮੈਨੂੰ ਘਰ ਦੇ ਕਹਿੰਦੇ ਸੀਗੇ ਕਿ ਜਿੱਦਾਂ ਮੈਂ ਗ੍ਰੈਜੂਏਸ਼ਨ ਕੀਤੀ ਤਾਂ ਉਸ ਤੋਂ ਬਾਅਦ ਫਿਰ ਸਾਰਾ ਸਾਲ ਫੈਸਟੀਵਲਾਂ 'ਚ ਲੱਗੇ ਰਹੇ, ਲਾਸਟ ਡੇ 'ਚ ਜਾ ਕੇ ਪੜ੍ਹਾਈ ਦਾ ਜ਼ੋਰ ਹੁੰਦਾ ਸੀ। ਫਿਰ ਐਮਏ ਪੋਲੀਟੀਕਲ ਸਾਇੰਸ ਮੈਂ 78% ਨਾਲ ਕੀਤੀ। ਤਾਂ ਉਸ ਤੋਂ ਬਾਅਦ ਫਿਰ ਮੇਰੀ ਐਡਮਿਸ਼ਨ ਯੂਨੀਵਰਸਿਟੀ ਹੋ ਗਈ ਐਮਏ ਮਿਊਜ਼ਿਕ ਦੇ ਵਿੱਚ। ਫਿਰ ਮਿਊਜ਼ਿਕ ਇੱਕ ਟੋਟਲ ਡਿਫਰੈਂਟ ਸੀ, ਉੱਤੇ ਅਸੀਂ ਰਾਗਦਾਰੀ ਕਰਦੇ ਸੀ, ਰਾਗਾਂ ਦੀ ਨੌਲੇਜ, ਰਾਗਾਂ ਦੀ ਸਟੱਡੀ।
ਹੂੰ ਹੂੰ
ਤਾਂ ਉਹ ਮੈਨੂੰ ਲੱਗਦਾ ਸੀਗਾ ਕਿ ਮੇਰਾ ਫੀਲਡ ਹੀ ਇਹ ਹੈ ਤਾਂ ਮੈਨੂੰ ਆਉਣਾ ਹੀ ਇੱਧਰ ਚਾਹੀਦਾ। ਤੁਸੀਂ ਕਿੱਦਾਂ ਰਿਆਜ਼ ਕਰਨੀ, ਕਿਵੇਂ ਗਲੇ ਦੀਆਂ ਟੈਕਨੀਕਸ, ਸਾਡੇ ਬਹੁਤ ਸਾਰੇ ਗੁਰੂ ਜਨ ਉਹਨਾਂ ਨੇ ਸਾਨੂੰ ਸਿਖਾਇਆ। ਸੋ ਮੈਨੂੰ ਤਾਂ ਆਪ ਹੈਰਾਨਗੀ ਹੋ ਗਈ ਕਿ ਮੈਂ 2 ਐਮਏ ਕਦੋਂ ਕਰ ਗਿਆ, ਗਾਉਂਦੇ ਗਾਉਂਦੇ 2 ਐਮਏ ਹੋ ਗਿਆ।
ਪਤਾ ਨਹੀਂ ਲੱਗਿਆ।
ਨਹੀਂ, ਉਸ ਤੋਂ ਬਾਅਦ ਫਿਰ ਐਮਫਿਲ ਦਾ ਟੈਸਟ ਦਿੱਤਾ, ਫਿਰ ਜਦ ਨੂੰ ਮੇਰਾ ਗਾਣਾ ਚੱਲ ਗਿਆ ਸੀ, ਨਹੀਂ ਤਾਂ ਹੁਣ PhD ਨੂੰ ਹੱਥ ਪਾਇਆ ਹੋਣਾ ਸੀ।
ਓਹੋ, ਤਬ ਤਾਂ ਤੁਸੀਂ ਡਾਕਟਰ ਬਣ ਜਾਣਾ ਸੀ ਹੈ।
ਪਤਾ ਨਹੀਂ ਕੋਈ ਤਾਂ ਕਰਦੇ।
ਕੁਛ ਨਾ ਤਾਂ ਕੁਛ ਤਾਂ ਹੋਣਾ ਹੀ ਸੀਗਾ।
ਹਾਂਜੀ ਹਾਂਜੀ।
ਅੱਛਾ, ਗੱਲ ਕਰਦੇ ਅਸੀਂ, ਤੁਸੀਂ ਗਾਇਕੀ ਹੈ, ਬਹੁਤ ਘੱਟ ਲੋਕੀ ਹੈਗੇ ਆ ਆਪਣੇ ਸਿੰਗਰਸ 'ਚ ਹੈਗੇ ਜਿਨ੍ਹਾਂ ਨੇ ਮਾਸਟਰੀ ਕੀਤੀ ਹੈ।
ਜੀ।
ਅਗਰ ਆਪਾਂ Punjabi ਉਹਨਾਂ ਦੇ ਉਹ ਕਿਸੇ ਗੁਰੂ ਨੂੰ ਜਾਂ ਇੱਦਾਂ ਫੋਲੋ ਕਰਕੇ ਹੈ ਨਾ ਕਰਦੇ ਆ, ਲੇਕਿਨ ਮਿਊਜ਼ਿਕ 'ਤੇ ਪੜ੍ਹਾਈ ਕਰਕੇ ਉਹਦੇ ਬਾਅਦ ਗਾਉਣਾ I think ਬਹੁਤ ਡਿਫਰੈਂਸ ਆ ਜਾਂਦਾ ਹੈ।
ਜੀ। ਹਾਂਜੀ, ਦੇਖੋ, ਕੰਮ ਤਾਂ ਔਖਾ ਹੁੰਦਾ ਕਿਉਂਕਿ ਮਿਊਜ਼ਿਕ ਦੇ ਵਿੱਚ ਤੁਹਾਨੂੰ ਨੌਲੇਜ ਰਾਗਾਂ ਦੀ ਦਿੱਤੀ ਜਾਂਦੀ ਆ। ਜੇ ਤੁਸੀਂ ਰਾਗ ਕਰਨ ਲੱਗ ਜਾਂਦੇ ਹੋ, ਪਰ ਮੇਰਾ ਇੱਕ ਫੋਕਸ ਸੀਗਾ, ਮੈਨੂੰ ਅੱਜ ਵੀ ਯਾਦ ਆ, ਸਾਡੇ ਡਿਪਾਰਟਮੈਂਟ 'ਚ ਵੀ ਕੋਈ ਫੰਕਸ਼ਨ ਹੁੰਦਾ ਸੀਗਾ ਅਤੇ ਸਾਡੇ ਡੀਨ, ਸਾਡੇ ਜਿਹੜੇ HOD ਸੀਗੇ, ਤਾਂ ਉਹਨਾਂ ਕਹਿਣਾ ਕਿ ਬਾਵੇ ਨੂੰ ਲਿਆਓ, ਬਾਵਾ ਰੌਣਕ ਵਧੀਆ ਲਾ ਲੈਂਦਾ, ਕਿਉਂਕਿ ਮੇਰਾ ਥੋੜ੍ਹਾ ਜਿਹਾ ਫੋਕ ਵੱਲ ਰੁਝਾਨ ਸੀ, ਮੈਂ ਫੋਕ ਗਾਉਂਦਾ ਹੁੰਦਾ ਸੀ। ਤਾਂ ਉਹ ਜਦੋਂ ਤੁਸੀਂ ਆਪ ਗਾ ਕੇ ਇੰਜੋਏ ਕਰਦੇ ਹੋ ਤਾਂ ਮਤਲਬ ਅੱਜ ਦੀ ਡੇਟ 'ਚ ਵੀ ਤੁਸੀਂ ਜਦੋਂ ਆਪ ਇੰਜੋਏ ਕਰ ਲਿਓ ਤਾਂ ਸਾਹਮਣੇ ਵਾਲਾ, ਮੂਹਰੇ ਵਾਲਾ ਬੈਠਾ ਜਿਹੜਾ, ਉਹ ਕਰੂਗਾ ਹੀ ਕਰੂਗਾ, ਕਿਉਂਕਿ ਗਾਉਣਾ ਇੱਕ ਚੀਜ਼ ਹੀ ਇੱਦਾਂ ਦੀ, ਜਿੰਨਾ ਚਿਰ ਤੁਸੀਂ ਖੁਦ ਇੰਜੋਏ ਨਹੀਂ ਕਰਦੇ ਤਾਂ ਤੁਸੀਂ ਅਗਲੇ ਨੂੰ ਇੰਜੋਏ ਕਰਾ ਨਹੀਂ ਸਕਦੇ।
ਬਿਲਕੁਲ।
ਸੋ ਉਹ ਇੱਕ ਚੀਜ਼ਾਂ ਸੀਗੀਆਂ ਜਿਹੜੀਆਂ ਮੇਰੇ ਨਾਲ ਡੇ ਬਾਏ ਡੇ ਜੁੜਦੀਆਂ ਗਈਆਂ। ਕਾਲਜ ਟਾਈਮ ਬਹੁਤ ਟੱਚਵੁੱਡ, ਜਿਹੜੀ ਯੂਨੀਵਰਸਿਟੀ ਦੀ ਸਟੇਜ ਹੁੰਦੀ ਆ ਫੈਸਟੀਵਲਾਂ ਦੀ, ਮੈਂ ਸਮਝਦਾ ਕਿ ਉਦੋਂ ਅਸੀਂ ਜਦੋਂ ਪੜ੍ਹਦੇ ਸੀ ਤਾਂ ਉਦੋਂ ਸਾਡੇ ਟੀਚਰਸ ਕਹਿੰਦੇ ਹੁੰਦੇ ਸੀ, ਕਹਿੰਦੇ ਕਿ ਗੁਰਪ੍ਰੀਤ ਘੁੱਗੀ ਭਾਜੀ ਵੀ ਇੱਥੇ ਫੈਸਟੀਵਲ ਲੜਦੇ ਹੁੰਦੇ ਸੀ, ਕਿਸੇ ਟਾਈਮ ਸਤਿੰਦਰ ਸੱਤੀ ਜੀ ਫੈਸਟੀਵਲ ਲੜਦੇ ਹੁੰਦੇ ਸੀ, ਕਿਸੇ ਟਾਈਮ ਭਗਵੰਤ ਮਾਨ ਜੀ ਇੱਥੇ ਮਮਿਕਰੀ ਲਈ ਆਉਂਦੇ, ਤਾਂ ਸਾਨੂੰ ਲੱਗਣਾ ਯਾਰ ਕਿ ਉਹ ਬੰਦੇ ਇਹਨਾਂ ਸਟੇਜਾਂ ਤੋਂ ਬਣ ਕੇ ਉੱਥੇ ਚਲੇ ਗਏ ਆ ਅਤੇ ਕੁਛ ਨਾ ਕੁਛ ਇਹਨਾਂ ਸਟੇਜਾਂ 'ਚ ਜ਼ਰੂਰ ਹੋਊਗਾ, ਕਿਉਂਕਿ ਉੱਥੇ ਸਾਰੇ ਕਾਲਜਾਂ ਦੇ ਟੀਚਰ ਬੱਚੇ ਆਉਂਦੇ ਆ, ਤਾਂ ਉਹ ਇੱਕ ਮੈਨੂੰ ਲੱਗਦਾ ਕਿ ਬਹੁਤ ਵੱਡੀ ਸਟੇਜ ਆ। ਹਾਂਜੀ ਹਾਂਜੀ।
ਇੰਸਪੀਰੇਸ਼ਨ ਮਿਲਦੀ ਰਹੀ ਨਾ ਤੁਹਾਨੂੰ, ਹਰ ਸਟੇਜ ਤੇ ਮਿਲਦੀ ਰਹੀ।
ਤਾਂ ਸਾਡੇ ਗੁਰੂ ਜੀ ਨੇ ਕਹਿਣਾ ਕਿ ਜਿਹੜਾ ਇਹ ਸਟੇਜ ਤੋਂ ਸਟੈਂਡਿੰਗ ਓਵੇਸ਼ਨ ਲੈ ਗਿਆ, ਉਹ ਦੁਨੀਆ ਭਰ 'ਚ ਗਾਊਗਾ, ਉਹ ਦੁਨੀਆ ਭਰ 'ਚ ਉਹਦਾ ਨਾਂ ਹੋਊਗਾ। ਅਤੇ ਕਿਤੇ ਨਾ ਕਿਤੇ ਅੱਜ ਵੀ ਉਹ ਗੱਲਾਂ ਯਾਦ ਆਉਂਦੀਆਂ। ਉਦੋਂ ਤਾਂ ਖੈਰ ਉਹ ਗੱਲਾਂ ਸੀਰੀਅਸ ਲੱਗਦੀਆਂ ਨਹੀਂ ਸੀ, ਉਦੋਂ ਲੱਗਦਾ ਸੀਗਾ ਕਿ ਚਲੋ ਕਿਤੇ ਨਾ ਕਿਤੇ ਦਿਨ ਆਉਣਗੇ।
ਜੀ ਜੀ। ਅੱਛਾ, ਸਾਰੇ ਮੈਂ ਜੇ ਤੁਹਾਡੇ ਜਿੰਨੇ ਵੀ ਗਾਣੇ ਹੈਗੇ ਆ, ਲਿਰਿਕਸ ਦੀ ਗੱਲ ਕਰੀਏ, ਲਿਰਿਕਸ ਬਹੁਤ ਵੱਡਾ ਪਲੇ ਰੋਲ ਕਰਦੇ ਆ, ਤੇ ਤੁਹਾਡੇ ਹਰ ਗਾਣੇ ਤੇ ਵੱਖ-ਵੱਖ ਲਿਰਿਕਸ ਹੈਗੇ ਆ, ਤੇ ਇੰਨਾ ਕਿਵੇਂ ਚੂਜ਼ ਕਰਦੇ ਹੋ ਆਪਣੇ ਗਾਣੇ?
ਹਾਂਜੀ। ਮੈਨੂੰ ਹਮੇਸ਼ਾ ਇੱਦਾਂ ਲੱਗਦਾ ਹੁੰਦਾ ਕਿ ਗਾਣਾ ਉਹ ਹੋਣਾ ਚਾਹੀਦਾ ਜਿਹੜਾ ਹਰ ਇੱਕ ਉਮਰ ਨੂੰ ਕਵਰ ਕਰ ਜਾਵੇ, ਬੱਚੇ ਨੂੰ, ਮਿਡ ਨੂੰ, ਮਤਲਬ ਟੀਨਏਜ ਨੂੰ ਜਾਂ ਬੁੱਢੇ ਤੱਕ, ਬਜ਼ੁਰਗਾਂ ਤੱਕ ਚਲਿਆ ਜਾਵੇ। ਸੋ ਮੇਰੇ ਗਾਣੇ ਮੋਸਟਲੀ ਮੈਂ ਉਹਨਾਂ ਚੀਜ਼ਾਂ ਨੂੰ, ਮੈਂ ਪਰਿਵਾਰਾਂ ਨੂੰ ਰੱਖਦਾ। ਸਾਡਾ ਮੇਨ ਹੁੰਦਾ ਕਿ ਅਸੀਂ ਜਦੋਂ ਵੈਡਿੰਗ ਸ਼ੋਅ ਵੀ ਕਰਦੇ ਹਾਂ ਤਾਂ ਇੱਕ ਕਲਾਕਾਰ ਉਹ ਹੁੰਦਾ ਕਿ ਜਦੋਂ ਕੋਈ ਕਲਾਕਾਰ ਗਾ ਰਿਹਾ ਤਾਂ ਉਹਦੇ ਨਾਲ ਫੋਟੋ ਕਰਾਉਣ ਵਾਲਾ ਜਿਹੜਾ ਆ ਉਹ ਇੱਕ ਮਾਣ ਮਹਿਸੂਸ ਕਰੇ। ਉਹ ਇਹ ਨਾ ਕਵੇ ਕਿ ਯਾਰ ਇਹਦੇ ਤਾਂ ਗਾਣੇ ਨਹੀਂ ਚੰਗੇ, ਰਹਿਣ ਦਿਓ, ਰਹਿਣ ਦਿਓ, ਕੁੜੀਆਂ ਨੂੰ ਫੋਟੋ ਨਹੀਂ ਕਰਾਉਣ ਦੇਣੀ ਜਾਂ ਪਰਿਵਾਰ ਨੂੰ ਫੋਟੋ ਨਹੀਂ ਕਰਾਉਣ ਦੇਣੀ, ਰਹਿਣ ਦਿਓ, ਕੋਈ ਕਲਾ ਹੈ ਨਾ, ਉੱਦਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ। ਮੈਨੂੰ ਇਹ ਚੀਜ਼ਾਂ ਬਹੁਤ ਚੰਗੀਆਂ ਲੱਗਦੀਆਂ। ਖੈਰ ਮੈਨੂੰ ਬੜਾ ਚੰਗਾ ਲੱਗਦਾ ਹਰਭਜਨ ਮਾਨ ਜੀ, ਉਹਨਾਂ ਦੇ ਵਿਆਹਾਂ 'ਚ ਹਮੇਸ਼ਾ ਅਸੀਂ ਜਦੋਂ ਅੱਜ ਵੀ ਸ਼ੋਅ ਕਰਦੇ ਹਾਂ ਤਾਂ ਸਾਡੇ ਤੋਂ ਪਹਿਲਾਂ ਮਾਨ ਸਾਹਿਬ ਹੁੰਦੇ ਆ, ਹਰਭਜਨ ਬਾਈ ਜੀ ਹੁੰਦੇ ਆ, ਵਾਰਸ ਬਾਈ ਜੀ ਹੁੰਦੇ ਆ। ਉਹ ਇੱਕ ਕਲਾਕਾਰ ਜਿਹੜੇ ਆ ਉਹ ਪਰਿਵਾਰਾਂ 'ਚ ਆਪਣੀ ਜਗ੍ਹਾ ਬਣਾ ਚੁੱਕੇ ਆ। ਸੋ ਮੈਨੂੰ ਲੱਗਦਾ ਕਿ ਕਲਾਕਾਰ ਜਿਹੜਾ ਜਦੋਂ ਪਰਿਵਾਰਾਂ 'ਚ ਪਹੁੰਚ ਜਾਂਦਾ ਨਾ, ਤਾਂ ਉਹ ਕਲਾਕਾਰ ਰਹਿੰਦੀ ਦੁਨੀਆ ਤੱਕ ਰਹਿੰਦਾ। ਨਹੀਂ ਤਾਂ ਅੱਜ ਦੀ ਡੇਟ 'ਚ ਮੈਂ ਕਦੀ ਐਕਸਪੈਰੀਮੈਂਟ ਨਹੀਂ ਕੀਤਾ ਰੈਪ ਵਾਲਾ ਗਾਣਾ ਜਾਂ ਕੁਛ ਅਰਬਨ ਕਰ ਲਓ ਜਾਂ ਦਿੱਲੀ ਸਟਾਈਲ। ਮੈਨੂੰ ਚੰਗਾ ਲੱਗਦਾ ਕਿ ਮੈਂ Punjab ਲਈ ਗਾਵਾਂ, Punjab ਦੇ ਲੋਕਾਂ ਲਈ ਗਾਵਾਂ। ਤਾਂ ਅੱਜ ਦੀ ਡੇਟ 'ਚ ਵੀ ਅਸੀਂ Canada, ਅਮਰੀਕਾ ਸ਼ੋਅ ਕਰਦੇ ਹਾਂ ਤਾਂ ਸਾਡੇ ਸ਼ੋਅ ਦੇ ਵਿੱਚ ਫੈਮਲੀਜ਼ ਆਉਂਦੀਆਂ, ਸਾਰੇ ਫੈਮਿਲੀ ਇੱਕ ਪਰਿਵਾਰ ਹੁੰਦਾ, ਮਦਰ ਹੁੰਦੇ, ਫਾਦਰ ਹੁੰਦੇ, ਬੱਚੇ ਹੁੰਦੇ, ਤਾਂ ਉਹ ਇਹੀ ਦੇਖ ਕੇ ਜਾਂਦੇ ਕਿ ਯਾਰ ਉਹਦਾ ਤਾਂ ਗਾਣਾ ਹੀ ਨਹੀਂ ਕੋਈ, ਸਾਨੂੰ ਤਾਂ ਪਤਾ ਹੀ ਨਹੀਂ ਉਹਦਾ ਗਾਣਾ ਕਿਹੜਾ। ਤਾਂ ਫਿਰ ਤੁਸੀਂ ਕਲਾਕਾਰ ਨਹੀਂ ਕਿਸੇ ਕੰਮ ਦੇ, ਹੈ ਨਾ।
ਅੱਛਾ, ਤਾਂ ਕੀ ਸੀਗਾ ਰੋਟੀ ਵਰਸਸ ਡਾਲਰ ਦਾ ਪਿੱਛੇ?
ਰੋਟੀ ਵਰਸਸ ਡਾਲਰ, ਹਾਂਜੀ ਜੀ।
ਜੀ, ਬਹੁਤ ਚੱਲਿਆ ਗਾਣਾ, ਬਹੁਤ ਫੇਮਸ, ਬਹੁਤ ਲੋਕਾਂ ਦਾ ਪਿਆਰ ਮਿਲਿਆ, ਦਰਸ਼ਕਾਂ ਦਾ। ਉਹਦੇ ਪਿੱਛੇ ਕੀ ਰੀਜ਼ਨ ਸੀਗਾ ਕਿ ਤੁਸੀਂ ਉਹ ਗਾਣਾ ਚੁਣਿਆ ਤੇ ਕਰਨਾ?
ਉਹ ਗਾਣਾ ਮੈਂ ਪਹਿਲੀ ਵਾਰੀ Canada ਗਿਆ ਸੀ 2014 ਦੇ ਵਿੱਚ, ਤਾਂ ਮੈਨੂੰ ਯਾਦ ਆ ਜੈਟ ਲੈਗ ਹੋਣ ਕਰਕੇ ਨਾ ਮੈਨੂੰ ਨੀਂਦ ਨਹੀਂ ਆਈ।
ਜੀ।
ਰਾਤ ਦੇ 3 ਵਜੇ ਹੋਟਲ ਦੇ ਵਿੱਚ ਔਰ 3, 3:30 ਵਜੇ, ਤਾਂ ਤੁਸੀਂ ਬਲੀਵ ਨਹੀਂ ਕਰੋਗੇ, ਮੈਨੂੰ ਇੰਨੀ ਕੁ ਜ਼ਿਆਦਾ ਭੁੱਖ ਲੱਗੀ ਸੀਗੀ ਕਿ ਮੇਰਾ ਬੁਰਾ ਹਾਲ ਸੀ। ਨਾ ਤਾਂ ਉੱਥੇ ਕੋਈ ਤੁਹਾਨੂੰ ਉਸ ਟਾਈਮ ਰੋਟੀ ਦੇਣ ਵਾਲਾ ਸੀ, ਨਾ ਤੁਸੀਂ ਕਿਸੇ ਤੋਂ ਮੰਗ ਸਕਦੇ, ਕਿਉਂਕਿ ਮੈਂ ਨਵਾਂ ਗਿਆ ਸੀ। ਤਾਂ ਮੈਂ ਜਦੋਂ ਸਾਈਡ ਤੋਂ ਪਰਦਾ ਕੀਤਾ ਤਾਂ ਸਾਹਮਣੇ ਵਿੰਡੋ 'ਚ ਇੱਕ ਟਿਮ ਹੋਟਲ ਮੈਨੂੰ ਨਜ਼ਰ ਆਇਆ। ਤਾਂ ਮੈਂ ਨਿਕਲਿਆ, ਨਾਲ ਨਿਕਲ ਕੇ ਮੈਂ ਟਿਮ ਹੋਟਲ ਚਲ ਗਿਆ, ਕੌਫੀ ਲਈ ਇੱਕ ਬੇਗਲ ਲਿਆ। ਤਾਂ ਮੈਂ ਆਪਣਾ ਮਤਲਬ ਖਾ ਪੀ ਕੇ ਆਪਣਾ ਸਕੂਨ ਜਿਹਾ ਢਿੱਡ ਜਿਹਾ ਭਰ ਗਿਆ ਤਾਂ ਮੈਂ ਸੌਂ ਗਿਆ। ਪਰ ਉਸ ਟਾਈਮ ਮੈਨੂੰ ਇਹ ਸੀਗਾ ਕਿ ਯਾਰ ਤੁਸੀਂ ਘਰੇ ਹੁੰਦੇ ਹੋ ਤਾਂ ਤੁਸੀਂ ਆਪਣੀ ਮਾਤਾ ਨੂੰ ਜਦੋਂ ਮਰਜ਼ੀ ਉਠਾ ਲਓ, ਭਾਵੇਂ ਰਾਤ ਦੇ 2 ਵਜੇ ਪਰੌਂਠੀਆਂ ਖਾ ਲਓ, ਭਾਵੇਂ ਰਾਤ ਦੇ 3 ਵਜੇ ਜੋ ਮਰਜ਼ੀ ਖਾ ਲਓ। ਤਾਂ ਉਹ ਚੀਜ਼ ਇੱਕ ਰੜਕੀ ਕਿ ਹਾਂ ਯਾਰ ਇੱਥੇ ਲੋਕਾਂ ਨੂੰ ਵਾਕਿਆ ਇਹ ਚੀਜ਼ ਦੀ ਅਸੀਂ ਸੁਣਦੇ ਹੁੰਦੇ ਸੀ ਕਿ ਤੁਸੀਂ ਕੰਮ 'ਤੇ ਜਾਣਾ, ਛੇਤੀ ਛੇਤੀ ਕੌਫੀ ਫੜੋ, ਰਸਤੇ 'ਚ ਕੁਝ ਮਿਲਿਆ ਲੈ ਲਓ। ਤਾਂ ਉਦੋਂ ਫਿਰ ਮੱਟ ਸ਼ੇਰੋਂ ਵਾਲੇ ਨੇ ਜਦੋਂ ਮੈਨੂੰ ਇਹ ਗਾਣਾ ਸੁਣਾਇਆ ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਕਿ ਤੂੰ ਮੇਰੇ ਬੁੱਲਾਂ ਦੀ ਗੱਲ, ਤੂੰ ਮੇਰੇ ਮਤਲਬ ਤੂੰ ਗੱਲ ਲੈ ਲਈ। ਤਾਂ ਤੁਸੀਂ ਬਲੀਵ ਕਰੋਗੇ ਕਿ ਬਹੁਤ ਸਾਰੇ ਲੋਕਾਂ ਦੇ ਈਵਨ ਦੋ ਰੋਂਦਿਆਂ ਦੇ ਫੋਨ ਆਉਂਦੇ ਸੀਗੇ ਕਿ ਮਤਲਬ ਕਿ ਯਾਰ ਤੁਸੀਂ ਸਾਡੀ ਗੱਲ ਕਰਤੀ। ਔਰ ਅੱਜ ਦੀ ਡੇਟ 'ਚ ਵੀ ਮੈਂ ਜਦੋਂ ਅਸੀਂ ਸ਼ੋਅ ਕਰਦੇ ਹਾਂ ਬਾਹਰ ਤਾਂ ਲੋਕਾਂ ਨੂੰ ਲਿਟਰਲੀ ਅੱਗੇ ਰੋਂਦਿਆਂ ਵੇਖੀਦਾ ਕਿ ਲੋਕ ਉਹਨਾਂ ਚੀਜ਼ਾਂ ਨੂੰ ਮਿਸ ਕਰਦੇ ਆ। ਭਾਵੇਂ ਤੁਸੀਂ ਦੁਨੀਆ 'ਚ ਕਿਤੇ ਵੀ ਚਲੇ ਜਾਓ, ਪਰ ਜਦੋਂ ਤੁਸੀਂ ਆ ਕੇ ਆਪਣੇ ਘਰ ਬੈਠਦੇ ਹੋ ਤਾਂ ਤੁਹਾਨੂੰ ਸਕੂਨ ਲੱਗਦਾ ਕਿ ਯਾਰ ਹਾਂ ਮੈਂ ਆ ਗਿਆ।
ਬਿਲਕੁਲ ਬਿਲਕੁਲ।
ਅਸੀਂ ਵੀ ਅੱਜ ਦੀ ਡੇਟ 'ਚ Canada ਹੁੰਦੇ ਹਾਂ, ਅਮਰੀਕਾ ਹੁੰਦੇ ਹਾਂ, ਅਤੇ ਸਾਨੂੰ ਫਿਰ ਉਦੋਂ ਜੇ ਆ ਕੇ ਸਕੂਨ ਮਿਲਦਾ।
ਤੁਸੀਂ ਵੈਸੇ ਵੀ ਮੈਨੂੰ ਲੱਗਦਾ ਜੇ ਗਾਣਾ ਕੀਤਾ ਮੰਮੀ ਦੇ ਬਹੁਤ ਕਰੀਬ ਰਹੇ ਹੋਣੇ ਹੋ।
ਮੇਰੇ ਮਦਰ, ਹਾਂਜੀ, ਵੈਸੇ ਤਾਂ ਮਾਵਾਂ ਨਾਲ ਤਾਂ ਸਾਰੀ ਦੁਨੀਆ ਦਾ ਬਹੁਤ ਪਿਆਰ ਹੁੰਦਾ, ਪਰ ਮੇਰੇ ਮਦਰ ਨੇ, ਕਿਉਂਕਿ ਸਾਡਾ ਪਾਲਣ ਪੋਸ਼ਣ ਮਦਰ ਨੇ ਕੀਤਾ, ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਗਏ ਸੀ ਬਚਪਨ ਦੇ ਵਿੱਚ ਹੀ।
ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ ਜੀ।
ਸੋ ਉਹ ਇੱਕ ਮਾਂ ਅਤੇ ਪਿਓ ਦਾ ਪਿਆਰ ਵੀ ਸਾਨੂੰ ਮਾਂ ਤੋਂ ਹੀ ਮਿਲਿਆ। ਸੋ ਇਸ ਕਰਕੇ
ਤਾਂ ਬਹੁਤ ਟਫ ਰਿਹਾ ਹੋਣਾ ਕਿਉਂਕਿ ਸਿੰਗਲ ਮਦਰ ਉਸ ਟਾਈਮ ਤੇ ਹੋਣਾ ਬਹੁਤ ਔਖਾ ਬਹੁਤ,
ਬਹੁਤ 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 ਸਟਰਗਲ ਕੀਤਾ, ਬਹੁਤ ਔਖਾ ਸਟਰਗਲ ਰਿਹਾ। ਮਤਲਬ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਕਿ ਕਿੰਨੀ ਔਖੀ ਉਹ ਟਾਈਮ ਸੀ, ਕਿੰਨਾ ਔਖਾ ਉਹ ਪੀਰੀਅਡ ਸੀ, ਕਿੱਦਾਂ ਆਪਣੇ ਆਪ ਨੂੰ ਸਟੈਂਡ ਕਰਕੇ ਇੱਥੋਂ ਤੱਕ।
ਕਿਉਂਕਿ I think ਪਰਿਵਾਰ ਦਾ ਵੀ ਬਹੁਤ ਫੋਰਸ ਹੁੰਦਾ ਹੈ ਕਿ ਹੈ ਨਾ ਕੱਲੀ ਕੱਲੀ ਰਹਿ ਗਈ ਹੈ ਤੇ।
ਬਹੁਤ ਹੁੰਦਾ, ਕਿਉਂਕਿ ਇੱਕ ਪਰਿਵਾਰ ਤੁਹਾਨੂੰ, ਕਿਉਂਕਿ ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਤੁਸੀਂ ਇੱਥੋਂ ਤੱਕ ਪਹੁੰਚਣਾ ਤਾਂ ਹੋਰ ਵੀ ਔਖਾ ਹੁੰਦਾ। ਜਦੋਂ ਕੋਈ ਤੁਹਾਡੇ ਕੋਲ ਸੋਰਸ ਨਹੀਂ ਹੁੰਦਾ, ਕੋਈ ਤੁਹਾਡੇ ਕੋਲ ਮਤਲਬ ਇਨਕਮ ਦਾ ਸੋਰਸ ਨਹੀਂ ਹੁੰਦਾ, ਜਾਂ ਤੁਹਾਡੇ ਮੋਢਿਆਂ 'ਤੇ ਸਾਰੀ ਜ਼ਿੰਮੇਵਾਰੀ ਹੋਵੇ, ਤਾਂ ਫਿਰ ਤਾਂ ਹੋਰ ਵੀ ਔਖਾ ਹੁੰਦਾ। ਪਰ ਮੈਨੂੰ ਲੱਗਦਾ ਕਿ ਫਿਰ ਕੰਮ ਕਰਨ ਦਾ ਵੀ ਮਜ਼ਾ ਆਉਂਦਾ। ਤੁਸੀਂ ਮਿਹਨਤ ਕਰਕੇ ਕਿਸੇ ਫੀਲਡ 'ਚ ਆਉਂਦੇ ਹੋ ਤਾਂ ਉਹ ਤਾਂ ਫਿਰ ਮਤਲਬ ਦੁਨੀਆ ਦੀ ਵੱਖਰੀ ਇੱਕ ਫੀਲਿੰਗ ਹੁੰਦੀ।
ਅੱਛਾ, ਮੂਵੀਜ਼ ਦੀ ਗੱਲ ਕਰੀਏ, ਤੁਸੀਂ ਗਾਣੇ ਦੀ ਗੱਲ ਕਰ ਰਹੇ ਹਾਂ ਆਪਾਂ, ਇੱਕ ਹੋਰ ਗਾਣੇ ਦੀ ਗੱਲ ਕਰਨੀ ਸੀਗੀ ਮੈਂ, Chandigarh ਵਾਲੀ ਬਹੁਤ ਚੱਲਿਆ ਹੈ ਨਾ, ਬੜੇ ਲੋਕਾਂ ਨੇ ਕਿਹਾ ਕਿ ਕਿਹੜਾ ਫਲੈਟ ਕਿਹੜ ਕਿੰਨੀ ਬਹੁਤ ਕੁਝ ਹੋਇਆ।
ਜੀ ਜੀ।
ਅੱਛਾ, ਉਹ ਗਾਣਾ ਕੀ ਸੋਚ ਕੇ ਉਹ ਕੀਤਾ ਹੈ?
ਉਹ ਗਾਣਾ ਦੇਖੋ, ਗਾਣੇ ਜਦੋਂ ਮਿਲਦੇ ਆ ਤੁਸੀਂ ਸੋਚ ਤੋਂ ਤੁਹਾਨੂੰ ਪਤਾ ਵੀ ਨਹੀਂ ਹੁੰਦਾ ਕਿ ਕਿਹੜਾ ਗਾਣਾ ਤੁਹਾਡੇ ਲਈ ਵੇਟ ਕਰ ਰਿਹਾ ਜਾਂ ਕਿਹੜਾ।
ਜੀ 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 ਜੀ।
ਅਸੀਂ ਜਦੋਂ ਮਿੱਟੀ ਦਾ ਬਾਵਾ ਐਲਬਮ ਕਰਦੇ ਸੀਗੇ ਤੇ ਇਹ ਗਾਣਾ ਸਾਡੇ ਨਾਲ ਮੁੰਡਾ ਹੁੰਦਾ ਡਿਪਟੀ, ਮੇਰਾ ਮੈਨੇਜਰ ਆ ਮੁੰਡਾ, ਤਾਂ ਮੈਨੂੰ ਉਹਨੇ ਸੁਣਾਇਆ ਸੀ।
ਜੀ ਜੀ
ਸ਼ੋਅ ਤੋਂ ਵਾਪਸ ਆਉਂਦੇ ਸੀ, ਪਿੰਡ ਨੂੰ ਜਾਂਦੇ ਸੀਗੇ, Amritsar ਤੋਂ ਪਿੰਡ ਨੂੰ ਜਾਂਦੇ ਸੀ, ਤੇ ਮੈਨੂੰ ਕਹਿੰਦਾ ਕਿ ਗਾਣਾ, ਮੈਂ ਕਿਹਾ ਯਾਰ ਕਿ ਗਾਣਾ ਕੋਈ ਵਧੀਆ ਨਹੀਂ ਹੈਗਾ, ਕਿ Chandigarh 'ਤੇ ਪਹਿਲਾਂ ਹੀ ਬੜੇ ਗਾਣੇ ਆ ਗਿਆ, ਕੋਈ ਵਧੀਆ ਗੱਲ ਤਾਂ ਹੈ ਨਹੀਂ।
ਜੀ ਜੀ
ਤਾਂ ਅਸੀਂ ਐਲਬਮ ਲਈ ਜਦੋਂ ਮੈਂ ਬੀਟ ਮਿਨਿਸਟਰ ਨੂੰ ਸੁਣਾਇਆ ਤਾਂ ਮੈਂ ਕਿਹਾ ਕਿ ਅਸੀਂ ਇਹ ਗਾਣਾ ਐਲਬਮ 'ਚ ਨਹੀਂ ਪਾਉਣਾ ਯਾਰ, ਕਿ ਮੈਨੂੰ ਨਹੀਂ ਪਸੰਦ ਹੈਗਾ। ਤਾਂ ਉਹ ਲਿਖਿਆ ਕਾਬਲ ਸਰੂਪ ਵਾਲੀ ਦਾ ਸੀ।
ਜੀ ਜੀ ਜੀ
ਤਾਂ ਉਹ ਬੀਟ ਮਿਨਿਸਟਰ ਕਹਿੰਦਾ ਕਿ ਭਾਜੀ ਤੁਸੀਂ ਮੇਰੇ ਕਰਕੇ ਗਾਣਾ ਪਾ ਲਓ, ਚਲੋ ਤੁਹਾਡੀ ਮਰਜ਼ੀ ਦੇ 8 ਗਾਣੇ ਆ, ਤੁਸੀਂ ਇੱਕ ਗਾਣਾ ਮੇਰੇ ਕਰਕੇ ਪਾ ਲਓ, ਤੇ ਨਾ ਹੋਊਗਾ ਤੇ ਨਾ ਸਹੀ।
ਜੀ ਜੀ।
ਤੇ ਮੈਂ ਕਿਹਾ ਕਿ ਚਲੋ ਠੀਕ ਆ, ਤੁਸੀਂ ਪਾ ਲਓ। ਔਰ ਉਹ ਇੱਕੋ ਹੀ ਗਾਣੇ ਨੇ ਜਦੋਂ ਚੱਲਿਆ, ਉਹ ਇੰਨਾ ਚੱਲਿਆ, ਇੰਨਾ ਨਿਕਲਿਆ ਕਿ ਉਹਨੇ ਇਕੱਲੇ ਨੇ ਐਲਬਮ ਨੂੰ ਕਿਤੇ ਦਾ ਕਿਤੇ ਲੈ ਗਿਆ।
ਬਿਲਕੁਲ।
ਤਾਂ ਫਿਰ ਮੈਨੂੰ ਕਈ ਵਾਰੀ ਹੁੰਦਾ ਕਿ ਸਮ ਟਾਈਮ ਕਈ ਵਾਰ ਤੁਹਾਡੇ ਡਿਸੀਜਨ ਵੀ ਗਲਤ ਹੁੰਦੇ ਆ, ਤੁਸੀਂ ਕਈ ਵਾਰੀ, ਹਾਂਜੀ।
ਉੱਪਰ ਵਾਲੇ ਦੀ ਦੇਣ ਸੀ Chandigarh ਵਾਲੀ ਹੈ।
ਤਾਂ ਉਹ ਗਾਣਾ ਸਾਨੂੰ ਮਿਲਿਆ ਵੀ ਇੱਦਾਂ, ਜਦੋਂ ਕਾਬਲ ਸਰੂਪ ਵਾਲੀ ਦਾ ਉਹ ਪਹਿਲਾ ਗਾਣਾ ਸੀਗਾ, ਤੇ ਉਹ ਮੁੰਡਾ ਜੈਂਤੀਪੁਰ ਲਾਗੇ ਉਹਦਾ ਪਿੰਡ ਆ, ਉਹ ਸਾਨੂੰ ਮਿਲਣ ਆਇਆ। ਇੱਕ ਇੱਦਾਂ ਅਸੀਂ ਰਸਤੇ ਜਾਂਦੇ ਸੀ, ਰਸਤੇ 'ਤੇ ਅਸੀਂ ਗੱਡੀ ਰੋਕੀ ਤਾਂ ਉਹ ਇੱਦਾਂ ਸਾਈਕਲ 'ਤੇ ਆਇਆ, ਉਹਨੇ ਹੱਥ 'ਚ ਕਾਪੀਆਂ ਫੜੀਆਂ ਸੀ, ਅਸੀਂ ਗੱਡੀ ਦੇ ਨਾਲ ਹੀ ਬਿਠਾ ਲਿਆ ਉਹਨੂੰ।
ਤਾਂ ਉਹ ਤੋਂ ਬਾਅਦ ਉਹਦੇ ਮੈਂ ਤਨਖਾਹ ਵਾਲਾ ਗਾਣਾ ਗਾਇਆ, ਉਹ ਵੀ ਬਹੁਤ ਚੱਲਿਆ, 3 ਲੱਖ ਗਾਣਾ ਗਾਇਆ।
ਚਲੋ ਜੀ ਜੀ, ਤੇ ਗਾਣੇ ਦੀ ਗੱਲ ਕਰ ਰਹੇ ਹਾਂ, ਦੋ ਗਾਣੇ ਦੋ ਬੋਲ।
ਹਾਂਜੀ, ਇਹ Chandigarh ਵਾਲਾ ਮੈਂ ਸੁਣਨਾ ਤੁਹਾਨੂੰ ਗਾਣਾ। ਸਾਡਾ ਕਿਹੜਾ ਬਾਪੂ ਕਰਦਾ ਬਲੈਕ ਨਹੀਂ, ਹੋ ਜਿਹੜਾ ਤੇਰੇ ਸ਼ਹਿਰ ਲੈ ਲਵਾਂ ਫਲੈਟ ਨਹੀਂ, ਮੈਨੂੰ ਮੁੜਦੇ ਨੂੰ ਪਿੰਡ ਮੁੜ ਜਾਣ ਦੇ ਨੀ ਕੰਮ ਉੱਥੇ ਪਏ ਨੇ ਬੜੇ, ਯਾਰੀ Chandigarh ਵਾਲੀਏ ਨੀ ਤੇਰੀ ਕਰਾਂਗੀ ਹੱਥ ਯਾਰ ਦੇ ਖੜੇ।
ਅੱਛਾ, ਮੁੰਡਿਆਂ ਨੂੰ, ਕੁੜੀਆਂ ਨੂੰ ਵੀ ਗਾਣਾ ਬਹੁਤ ਪਸੰਦ ਆਇਆ ਹੈ।
ਹਾਂਜੀ, ਗਾਣਾ ਮਤਲਬ ਹੈਗਾ ਹੀ ਇੱਕ ਹਲਕਾ ਫੁਲਕਾ ਜਿਹਾ ਸੀਗਾ, ਔਰ Chandigarh ਵੈਸੇ ਹੀ ਅੱਜ ਕੱਲ੍ਹ ਪਿੰਡਾਂ ਵਾਲਿਆਂ ਨੇ ਸਾਂਭ ਲਿਆ।
ਹਿੱਟ ਲਿਸਟ ਹੈ। ਬਿਲਕੁਲ ਬਿਲਕੁਲ ਬਿਲਕੁਲ।
ਜੀ
ਅੱਛਾ, ਫਿਲਮਾਂ ਦੀ ਗੱਲ ਕਰਦੇ ਹਾਂ। ਤੁਹਾਨੂੰ ਸਭ ਤੋਂ ਪਹਿਲਾਂ ਡੈਬਿਊ ਮੂਵੀ ਸਰਵਨ ਸੀਗੀ, ਪ੍ਰਿਯੰਕਾ ਚੋਪੜਾ ਦੀ ਹੋਮ ਪ੍ਰੋਡਕਸ਼ਨ ਸੀਗੀ, ਕਿਵੇਂ ਮਿਲੀ ਤੁਹਾਨੂੰ ਉਹ ਫਿਲਮ?
ਜੀ ਜੀ। ਜਿਹੜੀ ਸਰਵਨ ਮੂਵੀ ਸੀ, ਮੇਰੇ ਨਾਲ ਅੰਬਰਦੀਪ ਭਾਜੀ ਹੁਣਾਂ ਨੇ ਉਸ ਕਰੈਕਟਰ ਦੀ ਗੱਲ ਕੀਤੀ ਸੀਗੀ ਕਿ ਇੱਕ ਮਾਸਟਰ ਦਾ ਕਰੈਕਟਰ ਆ, ਕੱਚੇ ਮਾਸਟਰ ਦਾ, ਉਹ ਬੜਾ ਇਨੋਸੈਂਟ ਜਿਹਾ ਕਰੈਕਟਰ ਆ। ਤਾਂ ਆਪਾਂ ਜਦੋਂ ਮਿਲਦੇ ਹੁੰਦੇ ਸੀ ਭਾਜੀ ਨਾਲ ਅਕਸਰ ਜਦੋਂ ਗੱਲਬਾਤ ਹੁੰਦੀ ਸੀ ਤੇ ਗੱਲਬਾਤ 'ਚੋਂ ਹੀ ਤੁਹਾਡੇ ਕੋਈ ਨਾ ਕੋਈ ਕਰੈਕਟਰ ਨਿਕਲ ਆਉਂਦਾ।
ਬਿਲਕੁਲ।
ਤਾਂ ਔਰ ਈਵਨ ਪ੍ਰਿਯੰਕਾ ਦੇ ਮਦਰ ਨੇ ਮੇਰਾ ਗਾਣਾ ਰੋਟੀ ਵਾਲਾ ਦੇਖਿਆ ਸੀਗਾ ਔਰ ਉਹਨਾਂ ਨੇ ਮੇਰੇ 2-4 ਗਾਣੇ ਦੇਖੇ ਸੀ, ਫਿਰ ਉਹਦੇ ਥਰੂ ਮੇਰੇ ਨਾਲ ਉਹਨਾਂ ਨੇ ਕੰਟੈਕਟ ਕੀਤਾ ਸੀਗਾ ਤੇ ਉਹ ਫਿਰ ਫਿਲਮ ਮੈਨੂੰ ਜਦੋਂ ਮਿਲੀ ਤਾਂ ਮੇਰੇ ਲਈ ਬਹੁਤ ਵਧੀਆ।
ਹਮ। ਉਸ ਕਰਕੇ ਤੁਸੀਂ ਕਪਿਲ ਸ਼ਰਮਾ ਸ਼ੋਅ ਤੇ ਗਏ, ਇੱਕ ਨੈਸ਼ਨਲ ਲੈਵਲ ਦੇ ਸ਼ੋਅ ਤੇ ਗਏ, ਤਾਂ ਕਿਵੇਂ ਦਾ ਮਹਿਸੂਸ ਹੋਇਆ ਉੱਥੇ ਜਾ ਕੇ?
ਹਾਂਜੀ, ਬਹੁਤ ਪ੍ਰਾਊਡ ਵਾਲੀ, ਉਹ ਮੇਰੇ ਲਈ ਬਹੁਤ ਪ੍ਰਾਊਡ ਮੂਮੈਂਟ ਸੀ ਕਿਉਂਕਿ ਕਪਿਲ ਭਾਜੀ ਦਾ ਸ਼ੋਅ ਜਿਹੜਾ ਵਰਲਡ ਵਾਈਡ ਫੇਮਸ ਆ, ਲੋਕ ਉਹਨੂੰ ਮਿਸ ਨਹੀਂ ਕਰਦੇ। ਸੋ ਔਰ ਪ੍ਰਿਯੰਕਾ ਚੋਪੜਾ ਦੇ ਨਾਲ ਉੱਥੇ ਬਹਿਣਾ, ਉੱਥੇ ਗੱਲ ਕਰਨੀ, ਉੱਥੇ ਬੈਠਣਾ ਮੇਰੇ ਲਈ ਬਹੁਤ ਪ੍ਰਾਊਡ ਵਾਲੀ ਮੂਮੈਂਟ ਸੀ। ਇੱਕ ਮਤਲਬ Punjab ਦਾ ਮੁੰਡਾ ਇੱਕ ਉੱਥੋਂ ਤੱਕ ਪਹੁੰਚਣਾ ਮੇਰੇ ਲਈ ਬਹੁਤ ਮਾਣ ਵਾਲੀ।
ਈਵਨ ਕਪਿਲ ਵੀ ਆ Punjab ਤੋਂ ਹੈਗਾ, ਪ੍ਰਿਯੰਕਾ ਚੋਪੜਾ ਦੇ ਰੂਟਸ ਵੀ।
ਹਾਂਜੀ ਹਾਂਜੀ ਹਾਂਜੀ, ਅਸੀਂ ਬਹੁਤ ਸਾਰੀਆਂ ਗੱਲਾਂ ਸ਼ੇਅਰ ਕੀਤੀਆਂ। ਇਵਨ ਕਪਿਲ ਭਾਜੀ ਵੀ ਖਾਲਸਾ ਕਾਲਜ ਦੇ ਸਟੂਡੈਂਟ ਰਹੇ ਆ ਤੇ ਉਹ ਵੀ ਗੱਲਾਂ ਉੱਥੇ ਕਰਨ ਨੂੰ ਮਿਲਣ ਨੂੰ ਕੀਤੀਆਂ।
ਬਿਲਕੁਲ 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 ਬਿਲਕੁਲ। ਤਾਂ ਉਸ ਵੇਲੇ ਤੁਹਾਨੂੰ ਅੰਦਰ ਦਿਲੋਂ ਹੋਣਾ ਹੈ, ਦੇਖ ਅੱਜ ਖਾਲਸਾ ਵਾਲਾ ਪਹੁੰਚ ਗਿਆ ਇੱਥੇ।
ਨਹੀਂ, ਬਹੁਤ ਚੰਗਾ। ਮੈਂ ਪਹਿਲਾਂ ਬਹੁਤ ਨਰਵਸ ਸੀਗਾ ਜਦੋਂ ਉੱਥੇ ਕਪਿਲ ਭਾਜੀ ਨੂੰ ਮੈਂ ਵੈਨਿਟੀ 'ਚ ਮਿਲਿਆ ਤੇ ਫਿਰ ਮੈਨੂੰ ਇੱਕ ਜ਼ਿਆਦਾ ਨਰਵਸ ਸੀ ਮੈਂ ਹਿੰਦੀ ਬੋਲਣ 'ਚ ਸੀਗਾ। ਮੈਨੂੰ ਸੀਗਾ ਕਿ ਹਿੰਦੀ ਕਿਤੇ ਨਾ ਕਿਤੇ ਅੜ ਜਾਣੀ ਆ ਤੇ ਉਹ ਚੰਗੀ ਨਹੀਂ ਲੱਗਣੀ।
ਜੀ ਜੀ
ਫਿਰ ਮੈਨੂੰ ਭਾਜੀ ਨੇ ਬਹੁਤ ਕੰਫਰਟ ਕੀਤਾ, ਮੈਨੂੰ ਕਹਿੰਦੇ ਕਿ ਤੂੰ ਬੇਸ਼ੱਕ ਜਿੱਦਾਂ ਬੋਲਣਾ ਹੋਊਗਾ ਬੋਲੀ, ਕੋਈ ਏਡੀ ਵਾਲੀ ਗੱਲ ਨਹੀਂ ਤੇ ਕੋਈ ਇੰਨੀ ਟੈਨਸ਼ਨ ਵਾਲੀ ਗੱਲ ਨਹੀਂ। ਉਹਨਾਂ ਮੈਨੂੰ ਬਹੁਤ ਮਤਲਬ ਈਜ਼ੀ ਕਰਤਾ ਕਿਉਂਕਿ ਮੇਰੇ ਨਾਲ ਪ੍ਰਿਯੰਕਾ ਵੀ ਸੀ, ਸਿੰਮੀ ਵੀ ਸੀਗੇ, ਤਾਂ ਮੈਨੂੰ ਥੋੜ੍ਹਾ ਜਿਹਾ ਸੀਗਾ ਅਮਰਿੰਦਰ ਭਾਜੀ ਕਿਸੇ ਕਾਰਨ ਕਰਕੇ ਮਿਸ ਹੋ ਗਏ।
ਜੀ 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 ਬਿਲਕੁਲ। ਨਹੀਂ, ਹਾਂਜੀ ਹਾਂਜੀ
ਉਹ ਅਮਰਿੰਦਰ ਭਾਜੀ ਹੁੰਦੇ ਤਾਂ ਮੈਂ ਥੋੜ੍ਹਾ ਜਿਹਾ ਮੈਨੂੰ ਸੀਗਾ ਕਿ ਚੱਲ ਕੰਫਰਟ ਜ਼ੋਨ 'ਚ ਹੈਗਾ, ਪਰ ਉਹ ਸਾਰੀ ਜ਼ਿੰਮੇਵਾਰੀ ਫਿਰ ਮੇਰੇ 'ਤੇ ਸੀ।
ਜੀ। ਫਿਰ ਵੀ ਬਹੁਤ ਮਾਣ ਸਤਿਕਾਰ ਦੀ ਗੱਲ ਸੀਗੀ, ਤੇ ਨਾਲੇ ਉੱਥੇ ਤੁਸੀਂ ਗਾਣਾ ਸੁਣਾਇਆ ਸੀਗਾ ਉਹਨਾਂ ਦਾ, ਪ੍ਰਿਯੰਕਾ।
ਹਾਂਜੀ, ਉੱਥੇ ਮੈਂ ਮਿੱਟੀ ਦਾ ਬਾਬਾ ਸੁਣਾਇਆ ਸੀ।
ਹਾਂਜੀ ਹਾਂਜੀ, ਦੋ ਬੋਲ।
ਹਾਂਜੀ। ਹੋ ਬੋਲ ਮਿੱਟੀ ਦਿਆ ਬਾਵਿਆ ਵੇ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ ਵੇ ਮੇਰਾ ਸੋਹਣਾ ਮਾਹੀ, ਆ ਜਾਈ ਹੋ ਓ।
ਔਸਮ। ਐਕਚੁਅਲੀ ਜੋ ਫਿਲਮ ਬਣਾਈ ਸੀਗੀ ਪ੍ਰਿਯੰਕਾ ਚੋਪੜਾ ਨੇ, ਕਿਤੇ ਨਾ ਕਿਤੇ ਉਹ ਆਪਣੇ ਪਾਪਾ ਨੂੰ ਵੀ ਮਿਸ ਕਰਦੀ ਸੀ, ਉਹਨਾਂ ਦੇ ਕਰਕੇ ਬਣਾਈ ਸੀਗੀ।
ਜੀ। ਹਾਂਜੀ।
ਤੇ ਅੱਛਾ, ਉਹਦੇ ਬਾਅਦ ਆਪਾਂ ਦੂਜੀ ਫਿਲਮ ਦੀ ਅਗਰ ਗੱਲ ਕਰੀਏ, ਤੁਹਾਡੀ ਜੇ ਹੈਗੀ ਹੈ, ਉਹ ਇੱਕ ਸਾਲ ਦਾ ਜੇ ਵੇਟ ਲੱਗ ਗਿਆ।
ਆ 2 ਸਾਲ ਹੋ ਗਏ ਉੱਤੇ, ਉਹ ਦੋ ਸੈਕਿੰਡ ਟਾਈਮ ਬੈਨ ਲੱਗ ਗਿਆ।
2 ਸਾਲ ਹੋ ਗਏ।
ਔਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਉਹ ਜਦੋਂ ਤੁਸੀਂ ਐਂਟੀ ਨੈਸ਼ਨਲ ਮੂਵੀਜ਼ ਕਰਦੇ ਹੋ ਤਾਂ ਕਿਤੇ ਨਾ ਕਿਤੇ ਪ੍ਰੋਬਲਮ ਹੁੰਦੀ ਆ, ਕਿਉਂਕਿ ਉਹ ਮੂਵੀਜ਼ ਦਾ ਕੰਟੈਂਟ ਹੀ ਇੱਦਾਂ ਦਾ ਹੁੰਦਾ, ਗਰਮ ਜਿਹਾ ਕੰਟੈਂਟ ਹੁੰਦਾ।
ਜੀ ਜੀ
ਤਾਂ ਉਹ ਕੰਟੈਂਟ ਇੱਦਾਂ ਦਾ ਸੀਗਾ।
ਹਮ ਹਮ
ਹਾਲਾਂਕਿ ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਆਪਣੀ ਮਰਜ਼ੀ ਨਾਲ ਜਿੱਥੇ ਤੁਹਾਨੂੰ ਲੱਗਦਾ ਤੁਸੀਂ ਕੱਟਸ ਲੈ ਲਓ, ਬਟ ਪਤਾ ਨਹੀਂ ਬਾਕੀ ਪ੍ਰੋਡਿਊਸਰ ਉਹਨਾਂ ਨੂੰ ਜ਼ਿਆਦਾ ਪਤਾ ਇਹਦੇ ਬਾਰੇ, ਕਿਉਂਕਿ ਉਹਨਾਂ ਦੀ ਗੱਲ ਸੈਂਸਰ ਨਾ ਹੋਵੇ।
ਬਿਲਕੁਲ। ਤਾਂ ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਤੁਸੀਂ ਐਜ਼ ਐਨ ਐਕਟਰ ਤੇ ਨਾਲ ਇਹ ਤੁਹਾਡੀ ਦੂਜੀ ਫਿਲਮ ਹੈਗੀ ਹੈ, ਤੇ ਕਿਸੇ ਰੀਅਲ ਲਾਈਫ ਜਿਨ੍ਹਾਂ ਨੂੰ ਹੀਰੋ ਮੰਨਦੇ ਆ ਲੋਕ, ਉਹਨਾਂ ਦਾ ਕਿਰਦਾਰ ਨਿਭਾਉਣਾ ਕਿੰਨਾ ਕੁ ਔਖਾ ਰਿਹਾ?
ਹਾਂਜੀ ਜੀ। ਨਹੀਂ, ਬਹੁਤ ਔਖਾ ਸੀਗਾ, ਕਿਉਂਕਿ ਕਿਸੇ ਬੰਦੇ ਦੀ ਜੀਵਨੀ 'ਤੇ ਫਿਲਮ ਕਰਨੀ, ਉਹਦੇ ਬਾਰੇ ਉਹਦੇ ਵਰਗਾ ਹੂਬਹੂ ਤੁਸੀਂ ਹੋਣਾ, ਉਹਦੇ ਵਾਂਗੂ ਬੋਲਣਾ, ਉਹਦੇ ਵਾਂਗੂ ਹਾਵ ਭਾਵ ਲੈਣੇ, ਉਹ ਬਹੁਤ ਔਖਾ ਸੀ। ਮੇਰੇ ਲਈ ਥੋੜ੍ਹਾ ਜ਼ਿਆਦਾ ਔਖਾ ਸੀ, ਕਿਉਂਕਿ ਮੈਂ ਜਿਹੜੇ ਭਾਈ ਜਗਰਾਜ ਸਿੰਘ ਸੀਗੇ, ਮੈਂ ਉਹਨਾਂ ਦੀ ਕੋਈ ਵੀਡੀਓ ਜਾਂ ਉਹਨਾਂ ਦਾ ਕੋਈ ਬਾਡੀ ਲੈਂਗੁਏਜ ਮੈਨੂੰ ਪਤਾ ਨਹੀਂ ਸੀਗੀ। ਮੈਂ ਬਸ ਇੱਕ ਆਡੀਓ ਸੁਣਿਆ ਸੀਗਾ ਜਿਹਦੇ 'ਚ ਉਹ ਬੋਲਦੇ ਆ। ਉਹ ਆਡੀਓ ਦੇ ਬਿਹਾਫ 'ਤੇ ਮੈਂ ਡੇਲੀ ਜਦੋਂ ਸ਼ਾਟ 'ਤੇ ਜਾਂ ਸੀਨ, ਅਸੀਂ ਹੋਟਲ ਤੋਂ ਘਰ ਤੋਂ ਨਿਕਲਦੇ ਸੀ ਸ਼ੂਟ ਲਈ, ਤਾਂ ਮੈਂ ਗੱਡੀ ਦੇ ਵਿੱਚ ਉਹੀ ਸੁਣਦਾ ਸੀ। ਤਾਂ ਉਹਨੂੰ ਹੀ ਮੈਂ ਮਤਲਬ ਆਪਣੇ ਮਨ 'ਚ ਰੱਖ ਕੇ ਤਾਂ ਉਹ ਉਸੇ ਚੀਜ਼ ਨੂੰ ਲੈ ਕੇ ਮੈਂ ਮਤਲਬ ਸ਼ੂਟ ਕਰਦਾ ਸੀ ਕਿ ਇੱਦਾਂ ਬੋਲਦੇ ਤਾਂ ਇੱਦਾਂ ਚੱਲਦੇ ਹੋਣਗੇ, ਇੱਦਾਂ ਕਰਦੇ ਹੋਣਗੇ।
ਹਮ ਹਮ।
ਤਾਂ ਬੜਾ ਔਖਾ ਸੀਗਾ।
ਤੇ ਤਿਆਰੀ ਵੀ ਬਹੁਤ ਕੀਤੀ ਹੋਣੀ ਹੈ ਤੁਸੀਂ ਉਸ ਵਾਸਤੇ।
ਬੜਾ ਲੰਬਾ ਸ਼ੂਟ ਸੀ ਫਿਲਮ ਦਾ, 100 ਦਿਨ ਸ਼ੂਟ ਚੱਲਿਆ। ਐਕਸ਼ਨ ਬਹੁਤ ਲੰਬਾ ਸੀ, ਕਿਉਂਕਿ ਉਹਦੇ 'ਚ ਐਕਸ਼ਨ ਵੀ ਮੈਨੂੰ ਖੁਦ ਕਰਨਾ ਪਿਆ। ਅਲੀ ਅੱਬਾਸ ਮੁਗਲ ਜੀ ਨੇ ਜਿਹੜੀ ਉਹ ਫਿਲਮ ਕੀਤੀ, ਉਹਦਾ ਐਕਸ਼ਨ ਡਾਇਰੈਕਟਰ ਉਹ ਸੀਗੇ, ਬਾਲੀਵੁੱਡ ਦੇ ਬਹੁਤ ਵੱਡੇ।
ਜੀ ਜੀ ਜੀ।
ਤਾਂ ਬੜੀ ਚੈਲੰਜਿੰਗ ਮੂਵੀ ਸੀ।
ਤੇ ਅੱਛਾ, ਜਦ ਫਰਸਟ ਟੇਕ ਸੀਗਾ, ਜਦ toofan Singh ਤਾਂ ਪਹਿਲੇ ਬਣੀ ਸੀਗੀ, ਹੈ ਨਾ, ਤਾਂ ਜਦ ਫਰਸਟ ਟੇਕ ਸੀਗਾ ਤਾਂ ਕਿਵੇਂ ਦਾ ਔਨ the set first ਡੇ?
ਹਾਂਜੀ। ਨਹੀਂ, ਉਦੋਂ ਪਹਿਲੀ ਫਿਲਮ 'ਚ ਮੈਂ ਬਹੁਤ ਨਰਵਸ ਸੀਗਾ, ਕਿਉਂਕਿ ਪਹਿਲੀ ਫਿਲਮ 'ਚ ਜ਼ਿਆਦਾਤਰ ਮੋਸਟਲੀ ਕੰਮ ਹੁੰਦਾ ਕਿ ਡਾਇਰੈਕਟਰ 'ਤੇ ਡਿਪੈਂਡ ਹੁੰਦਾ ਕਿ ਤੁਹਾਡੇ ਤੋਂ ਕੰਮ ਕਿੱਦਾਂ ਲੈਣਾ।
ਜੀ।
ਸੋ ਪਹਿਲੀ ਫਿਲਮ 'ਚ ਮੈਂ ਥੋੜ੍ਹਾ ਨਰਵਸ ਸੀਗਾ, ਕਿਉਂਕਿ ਉਹ ਮੇਰੀ ਪਹਿਲੀ ਫਿਲਮ ਸੀ ਔਰ ਹੈ ਵੀ ਥੋੜ੍ਹੀ ਵੱਡੀ ਫਿਲਮ ਸੀ। ਤਾਂ ਉਸ ਤੋਂ ਬਾਅਦ ਫਿਰ ਸਰਵਨ 'ਚ ਜਦੋਂ ਅੰਬਰ ਭਾਜੀ ਨਾਲ ਮੈਂ ਕੰਮ ਕੀਤਾ, ਤਾਂ ਉਹਨਾਂ ਨੇ ਬੜਾ ਈਜ਼ੀਲੀ ਮੇਰੇ ਤੋਂ ਕੰਮ ਕਰਾਇਆ, ਉਹਨਾਂ ਨੇ ਬੜੇ ਵਧੀਆ ਸੀਨ ਸਮਝਾਏ। ਹੁਣ ਵੀ ਮੈਂ ਜਿੱਦਾਂ ਹੁਣ ਉਸ ਤੋਂ ਬਾਅਦ ਸ਼੍ਰੀ ਭਾਜੀ ਨਾਲ ਕੀਤਾ, ਫਿਰ ਪਰਮ ਸ਼ਿਵ ਨਾਲ ਕੀਤਾ, ਹੁਣ ਰੋਹਿਤ ਭਾਜੀ ਨਾਲ ਕਰ ਰਿਹਾ, ਤਾਂ ਹੁਣ ਤਾਂ ਬਹੁਤ ਮਜ਼ਾ ਆਉਂਦਾ। ਹੁਣ ਤਾਂ ਮਤਲਬ ਇੱਕ ਵਧੀਆ ਜਿਹਾ ਲੱਗਦਾ ਫੀਲ ਵਧੀਆ।
ਅੱਛਾ, ਮੈਂ ਪੁੱਛਣਾ ਚਾਹੂੰਗੀ, ਸ਼ਾਇਦ toofan Singh ਵਾਸਤੇ ਕਿਸੇ ਹੋਰ ਨੂੰ ਰੋਲ ਨੂੰ ਕਿਸੇ ਹੋਰ, ਇੰਨੇ ਸਾਰੇ ਕਲਾਕਾਰ ਹੈਗੇ, ਕਿਸੇ ਹੋਰ ਨੂੰ ਵੀ ਚੂਜ਼ ਕਰ ਸਕਦੇ ਸੀਗੇ, ਰਣਜੀਤ ਬਾਵੇ ਨੂੰ ਕਿਉਂ ਚੂਜ਼ ਕੀਤਾ?
ਇਹ ਸਵਾਲ ਜਦੋਂ ਮੈਂ ਕੀਤਾ ਤਾਂ ਮੈਨੂੰ ਉਹਨਾਂ ਨੇ ਮੋਸਟਲੀ ਇਹ ਕਿਹਾ ਕਿ ਮੇਰੀ ਜਿਹੜੀ ਬੋਲੀ ਆ ਉਹਦੇ 'ਚ ਮਾਝੇ ਵਾਲੀ ਝਲਕ ਆ। ਅਸੀਂ ਬਹੁਤ ਮੋਸਟਲੀ ਜਿਹੜੀ ਮਾਝੇ ਵਾਲੀ ਲੈਂਗੁਏਜ ਬੋਲਦੇ ਆ, ਮਾਝੇ ਵਾਲੀ ਇਨ ਦਾ ਸੈਂਸ ਕਿ ਸਾਡਾ ਤੁਹਾਡਾ ਡੇ ਆ ਗਏ ਵਾ, ਹੈ ਨਾ, ਤਾਂ ਉਹ ਇੱਕ ਬੋਲੀ ਉੱਦਾਂ ਦੀ ਚਾਹੀਦੀ ਸੀ, ਕਿਉਂਕਿ ਭਾਈ ਸਾਹਿਬ ਦਾ ਪਿੰਡ ਵੀ ਉਹ ਸੀ। ਅਸੀਂ ਫਿਲਮ ਦੇ ਵਿੱਚ ਤੁਸੀਂ ਦੇਖੋਗੇ ਮੈਂ ਟਿਪੀਕਲ ਉਹ ਬੋਲੀ ਬੋਲੀ ਆ, ਨਹੀਂ ਤਾਂ ਹੁਣ ਅਸੀਂ ਗਿਆ ਸੀ, ਗਏ ਸੀ, ਰਹਿ ਰਹੇ ਸੀ, ਕਰ ਕੁਰ ਲੈਂਦੇ ਹਾਂ, ਪਰ ਉਹਦੇ 'ਚ ਇੱਕ ਬੋਲੀ ਦਾ ਉਹ ਸੀਗਾ। ਫਿਰ ਮੇਰੇ ਗਾਣੇ ਜਿੱਦਾਂ ਜੱਟ ਦੀ ਅਕਲ ਸੀਗਾ, ਸਾਡੀ ਵਾਰੀ ਆਉਣ ਦੇ, ਮੁੰਡਾ ਸਰਦਾਰਾਂ ਦਾ, ਉਹ ਅਗਰੈਸ਼ਨ ਵਾਲੇ ਗਾਣੇ ਸੀ।
ਹਾਂਜੀ,
ਉਹਦੇ 'ਚ ਕਰੈਕਟਰ ਮੇਰਾ ਉੱਦਾਂ ਦਾ ਸੀਗਾ ਕਿ ਮਤਲਬ ਉਹਨਾਂ ਨੇ ਉਹ ਕਹਿੰਦੇ ਕਿ ਸਾਨੂੰ ਅੱਖਾਂ 'ਚ ਉਹ ਇੱਕ ਜੋਸ਼ੀਲਾਪਨ ਚਾਹੀਦਾ ਸੀ, ਇੱਕ ਅਗਰੈਸ਼ਨ ਵਾਲਾ ਕਰੈਕਟਰ ਚਾਹੀਦਾ ਸੀ। ਔਰ ਮੇਰੀ ਬਾਡੀ ਲੈਂਗੁਏਜ ਵੀ ਬਿਲਕੁਲ ਸੁੱਕੀ ਸੜੀ ਜਿਹੀ ਸੀਗੀ, ਤਾਂ ਹੋਰ ਭਾਰ ਘਟਾਇਆ ਸੀ ਮੈਂ, ਤਾਂ ਸ਼ਾਇਦ ਇਸ ਕਰਕੇ।
Punjabi ਸਿੰਗਰ ਬਹੁਤ ਹੁੰਦੇ ਆ ਜੇ ਐਕਟਰ ਬਣਦੇ ਹੈਗੇ, ਲੇਕਿਨ ਐਸਟੈਬਲਿਸ਼ ਨਹੀਂ ਹੋ ਪਾਉਂਦੇ ਉਹ ਚੰਗੀ ਤਰੀਕੇ ਨਾਲ, ਉਹਨਾਂ ਦੀ ਮੂਵੀਆਂ ਨਹੀਂ ਚੱਲ ਪਾਉਂਦੀ, ਸ਼ਾਇਦ ਅਦਾਕਾਰੀ 'ਚ ਕਮੀ ਰਹਿ ਜਾਂਦੀ ਹੈ, ਕੁਛ ਨਾ ਕੁਛ ਕਮੀ ਜ਼ਰੂਰ ਰਹਿ ਜਾਂਦੀ ਹੈ।
ਹਾਂਜੀ
ਤੇ ਤੁਸੀਂ ਜੇ ਹੈ ਉਸ ਵਾਸਤੇ ਪ੍ਰੋਪਰ ਜੋ ਹੈ ਲਰਨਿੰਗ ਕੀਤੀ ਕਿ ਮੈਂ ਪਹਿਲੇ ਅਦਾਕਾਰੀ ਸਿੱਖ ਲਾਂ, ਉਹਦੇ ਬਾਅਦ ਪਰਦੇ ਤੇ ਆਵਾਂ?
ਹਾਂਜੀ, ਮੈਂ ਪਹਿਲੀ ਫਿਲਮ ਦੇ ਜਦੋਂ ਪਹਿਲੀ ਫਿਲਮ Toofan Singh ਕਰਦੇ, ਮੈਂ ਉਦੋਂ ਹੀ 2-2.5 ਮਹੀਨੇ ਦੀ ਉਦੋਂ ਕਲਾਸਿਸ ਲਈਆਂ ਸੀ। ਸੋ ਸਮ ਟਾਈਮ ਇੱਦਾਂ ਹੁੰਦਾ ਕਿ ਫਿਲਮ ਤੋਂ ਪਹਿਲਾਂ ਮੈਂ ਸਕ੍ਰਿਪਟ ਲੈ ਲੈਂਦਾ ਹੁੰਦਾ, ਆਪਣੇ ਕਰੈਕਟਰ ਦੀ ਸਕ੍ਰਿਪਟ ਲੈ ਲੈਂਦਾ ਹੁੰਦਾ, ਤਾਂ ਉਹਦੇ 'ਤੇ ਵਰਕ ਕਰਦਾ ਹੁੰਦਾ। ਜਾਂ ਮੈਨੂੰ ਇੱਦਾਂ ਹੁੰਦਾ ਕਿ ਮੋਸਟਲੀ ਜਦੋਂ ਸੀਨ ਕਰਨਾ ਹੁੰਦਾ, ਸੀਨ ਤੋਂ ਪਹਿਲਾਂ ਉਹ ਸੀਨ ਨੂੰ ਮੈਂ ਸਮਝ ਲੈਂਦਾ ਹੁੰਦਾ ਕਿ ਇਹਦੇ 'ਚ ਇਹਦਾ ਫੀਲ ਕੀ ਆ। ਸੋ ਉਹ ਫੀਲ ਫਿਰ ਤੁਸੀਂ ਲੈ ਕੇ ਜਦੋਂ ਸੀਨ ਕਰਦੇ ਹੋ ਤਾਂ ਓਬਵੀਅਸਲੀ ਉਹ ਚੰਗਾ ਹੁੰਦਾ।
ਇੱਕ ਜੋ ਝਲਕ ਮੈਨੂੰ ਆਪਣੀ ਐਕਟਿੰਗ ਤੇ ਤੁਸੀਂ ਦਿਖਾਓਗੇ?
ਐਕਟਿੰਗ ਹੁਣ ਮੈਂ ਇੱਥੇ ਕਿੱਦਾਂ ਤੁਹਾਨੂੰ ਦਿਖਾ ਸਕਦਾ?
ਕੋਈ ਵੀ, ਮਤਲਬ ਇੰਨਾ ਪਰਫੈਕਟ ਨਹੀਂ,
ਨਹੀਂ, ਮੈਂ ਇੰਨਾ ਪਰਪੱਕ, ਇੰਨਾ ਥੀਏਟਰ ਆਰਟਿਸਟ ਨਹੀਂ ਮੈਂ ਹੈਗਾ ਕਿ ਉਹ ਥੀਏਟਰ ਆਰਟਿਸਟ ਵਾਲਾ ਕੰਮ ਹੁੰਦਾ ਕਿ ਤੁਸੀਂ ਇੱਕ ਟਾਈਮ ਰੋਣ ਲੱਗ ਪਏ।
ਇੱਕ ਟਾਈਮ ਚਲੋ ਆਪ ਵੇਖ ਬਰਾਤਾਂ ਚਲੀਆਂ ਦਾ ਹੀ ਕਰ ਦੋ, ਚਲੋ Toofan Singh ਦਾ ਨਹੀਂ ਕਰਨਾ।
ਇਹਦੇ 'ਚ ਇੱਕ ਸਾਡਾ ਸੀਨ ਆ ਬਹੁਤ ਵਧੀਆ। ਉਹ ਕਹਿੰਦਾ ਕਿ ਮਤਲਬ ਜਦੋਂ ਭੱਲਾ ਸਾਹਿਬ ਬੀਨੂ ਬਾਈ ਦਾ ਵਿਆਹ ਹੋ ਰਿਹਾ ਨਾ, ਤਾਂ ਉਹ ਕਹਿੰਦਾ ਕਿ ਮਤਲਬ ਕਹਿੰਦਾ ਸਾਡੇ ਚਾਅ ਤੇ ਮਾਰਤੇ ਨਾ ਭਰਜਾਈ ਦੀ ਗੋਦੀ 'ਚ ਬਹਿਣ ਵਾਲੇ।
ਜੀ
ਕਹਿੰਦਾ ਵੀ ਮਤਲਬ ਚੰਗਾ ਵਿਆਹ ਕੀਤਾ ਯਾਰ ਤੁਸੀਂ, ਅਸੀਂ ਸੋਚਿਆ ਕਿ ਭਰਜਾਈ ਦੀ ਗੋਦੀ 'ਚ ਬਵਾਂਗੇ ਸ਼ਗਨ ਲਾਂਗੇ, ਹੁਣ ਆਂਦਾ ਕਿ ਕੁੱਤੇ ਦੀ ਗੋਦੀ 'ਚ ਬਵਾਂਗੇ। ਸੋ ਉਹ ਇੱਕ ਕਰੈਕਟਰ ਆ, ਇੱਕ ਨੈਚੁਰਲ ਜਿਹੀਆਂ ਗੱਲਾਂ ਬਾਤਾਂ ਆ, ਜਿੱਦਾਂ ਆਮ ਜੇ ਕਿ ਸ਼ਰਾਰਤਾਂ ਜਿਹੀਆਂ ਗੱਲਾਂ ਬਾਤਾਂ ਆ, ਉਹੀ ਇੱਕ ਐਕਟਿੰਗ ਆ।
ਬਿਲਕੁਲ ਬਿਲਕੁਲ ਬਿਲਕੁਲ। ਅੱਜ ਮੈਨੂੰ ਲੱਗਦਾ ਵੇਖ ਬਰਾਤਾਂ ਚਲੀਆਂ, ਇਸ ਫਿਲਮ ਵਿੱਚ ਤੁਸੀਂ ਖੂਬ ਮਸਤੀ ਕੀਤੀ ਹੋਣੀ ਹੈ।
ਇਹਦੇ 'ਚ ਬਹੁਤ ਮਸਤੀ ਕੀਤੀ। ਮੇਰਾ ਮਤਲਬ ਜੋ ਮੇਰਾ ਕਰੈਕਟਰ ਜਿੱਦਾਂ ਦਾ ਮੈਂ ਵੈਸੇ ਨੋਰਮਲ ਹੈਗਾ ਮੇਰਾ, ਉਹ ਮੈਨੂੰ ਫੀਲ ਕਰਨਾ, ਮਤਲਬ ਮੈਂ ਪਲੇ ਕਰਨ ਦਾ ਮੈਨੂੰ ਮਜ਼ਾ ਆਇਆ, ਬੜਾ ਮਜ਼ਾ ਆਇਆ, ਬੜਾ ਮਜ਼ਾ ਆਇਆ।
ਬਿਲਕੁਲ ਫੀਲ ਕੀਤਾ, ਖੂਬ ਛੇੜਖਾਨੀਆਂ ਕੀਤੀ, ਖੂਬ ਸ਼ਰਾਰਤਾਂ ਕੀਤੀ।
ਇਹਦੇ 'ਚ ਬੀਨੂ ਭਾਜੀ ਨੂੰ ਤੁਸੀਂ ਵੇਖੋ ਕਿ ਬੀਨੂ ਭਾਜੀ ਥੋੜ੍ਹੇ ਸੀਰੀਅਸ ਵਿਖਾਏ ਗਏ ਆ, ਤਾਂ ਮੇਰੀਆਂ ਸ਼ਰਾਰਤਾਂ।
ਹਾਂ, ਉਹ ਵਿਚਾਰੇ ਪਹਿਲੇ ਤਾਂ ਉਹਨਾਂ ਨੂੰ ਪਸੰਦ ਕਰਦੇ ਆ, ਉਹਦੇ ਪਿੱਛੇ ਪਿੱਛੇ ਜਾਂਦੇ, ਫਿਰ ਤੁਸੀਂ ਆ ਜਾਂਦੇ ਹੋ ਵਿੱਚ।
ਹਾਂ ਹਾਂਜੀ ਹਾਂਜੀ ਹਾਂਜੀ, ਪਰ ਬਹੁਤ ਚੰਗਾ ਲੱਗਿਆ ਕੰਮ ਕਰਕੇ ਇਹਨਾਂ ਨਾਲ।
ਬਹੁਤ ਚੰਗਾ ਲੱਗਿਆ। ਕੋਈ ਇਦਾਂ ਦੀ ਔਨ ਸੈੱਟ ਦਾ ਇਹਦਾ ਕੋਈ
ਬੜਾ ਇਹਦੇ 'ਚ ਇੱਕ ਸੀਨ ਸੀਗਾ, ਇੱਕ ਅਸੀਂ ਡਾਂਸ, ਬੀਨੂ ਬਾਈ ਦਾ ਜਦੋਂ ਵਿਆਹ ਹੋ ਰਿਹਾ ਤਾਂ ਉਹਦੇ 'ਚ ਮੇਰਾ ਸੀਨ ਆ ਕਿ ਉਹ ਬੈਂਡ ਬਾਜਿਆਂ ਵਾਲੇ ਲੈ ਕੇ ਆਉਂਦਾ ਪਿੰਡ ਤੋਂ ਔਰ ਨੱਚਦਾ ਹੁੰਦਾ, ਅਤੇ ਮੈਂ ਬਹੁਤ ਟਾਈਮ ਬਾਅਦ ਬੈਂਡ ਬਾਜਿਆਂ 'ਤੇ ਨੱਚਿਆ। ਛੋਟੇ ਹੁੰਦੇ ਨੱਚੇ ਸੀ ਕੋਈ ਆਪਣੇ ਮਾਮੇ ਚਾਚਿਆਂ ਦੇ ਵਿਆਹ 'ਚ। ਉਸ ਤੋਂ ਬਾਅਦ ਜਦੋਂ ਬੈਂਡ ਬਾਜੇ ਵੱਜੇ ਤਾਂ ਮੈਨੂੰ ਤਾਂ ਮਤਲਬ ਫੀਲ ਆਇਆ ਸੀਗਾ ਕਿ ਕੋਈ ਆਪਣਾ ਪਿੰਡ ਵਾਲਾ ਵਿਆਹ ਹੀ ਚੱਲ ਰਿਹਾ।
ਕੋਈ ਆਇਆ ਵਾ?
ਤਾਂ ਮੈਂ ਤਾਂ ਖੂਬ ਨੱਚਿਆ, ਖੂਬ ਭੜਾਸ ਕੱਢੀ, ਮਤਲਬ ਜਿਹੜਾ ਇੱਕ ਭੂਤ ਭੰਗੜਾ ਹੁੰਦਾ ਉਹ ਪਾਇਆ।
ਤੁਸੀਂ ਉੱਦਾਂ ਕਦੇ ਤੁਸੀਂ ਕਾਲਜ ਫੈਸਟੀਵਲ ਤੇ ਵੀ ਲਿੱਤਾ ਭੰਗੜਾ ਭੁੰਗੜਾ ਵੀ?
ਮੈਂ ਬੋਲੀਆਂ ਪਾਉਂਦਾ ਸੀਗਾ, ਮੈਂ ਭੰਗੜੇ ਨਾਲ ਬੋਲੀਆਂ ਪਾਉਂਦਾ ਸੀ, ਭੰਗੜਾ ਪਾ ਵੀ ਲੈਂਦਾ, ਪਰ ਮੈਂ ਜ਼ਿਆਦਾਤਰ ਮੈਂ 4 ਸਾਲ ਬੋਲੀਆਂ ਪਾਈਆਂ ਖਾਲਸਾ ਕਾਲਜ ਦੀ ਟੀਮ ਨਾਲ।
ਬੋਲੀ ਪਾਉਂਦੇ ਸੀਗੇ? ਹਾਂ, ਇੱਕ ਬੋਲੀ ਹੋ ਜਾਵੇ।
ਬੋਲੀ ਸੀਗੀ, ਨੀ ਪੁੱਤ ਜੱਟਾਂ ਦਾ ਹਲ ਵਾਹੁੰਦਾ ਵੱਡੇ ਤੜਕੇ ਦਾ, ਆ ਤੇਰੀ ਅੱਖਾਂ ਮੂਹਰੇ ਦੀਦੀ ਸੂਰਤ ਪਿਆਰੀ, ਓ ਚਿੱਤ ਨਾ ਲੱਗਦਾ ਤੇਰੇ ਬਾਝੋਂ ਮੇਰੇ ਹਾਣ ਦੀਏ ਸੌ ਤੇਰੀ, ਨੀ ਮੈਨੂੰ ਸੁੰਨੀ ਸੁੰਨੀ ਲੱਗਦੀ ਦੁਨੀਆ ਸਾਰੀ।
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ
ਇਹ ਬੇਦੀ ਸਟੈਪ ਹੁੰਦਾ ਸੀ, ਉੱਤੇ ਬੋਲੀ ਪੈਂਦੀ ਹੁੰਦੀ ਸੀ।
ਨਹੀਂ, ਬਹੁਤ ਸੋਹਣਾ ਗਾਉਂਦੇ ਹੋ।
ਜੀ
ਇਨਫੈਕਟ ਐਸਾ ਹੁੰਦਾ ਹੈ ਕਿ ਕਈ ਲੋਕ ਹੁੰਦੇ ਹੈ ਕਿ ਉਹਨਾਂ ਨੂੰ ਨਾ ਹੱਲਾਸ਼ੇਰੀ ਬਹੁਤ ਹੁੰਦੀ ਹੈ ਤੇ ਕੰਮ ਘੱਟ ਹੁੰਦਾ ਹੈ, ਹੈ ਨਾ?
ਹਾਂਜੀ। ਨਹੀਂ, ਸਾਰੇ ਵਧੀਆ ਕਰਦੇ ਆ, ਸਾਰਿਆਂ ਦਾ ਆਪੋ ਆਪਣਾ ਤਰੀਕਾ ਹੁੰਦਾ ਕੰਮ ਕਰਨ ਦਾ।
ਜੀ ਜੀ ਜੀ।
ਸੋ ਦਿਲ ਤੋਂ ਕਰੋ ਤਾਂ ਸਾਰੇ ਕੰਮ ਵਧੀਆ ਹੁੰਦੇ ਆ।
ਅੱਛਾ, ਹੁਣ ਤਾਂ ਬਾਲੀਵੁੱਡ ਵੀ ਆਪਾਂ ਗੱਲ ਕਰੀਏ, ਬਾਲੀਵੁੱਡ ਦੀ ਤਰਫ ਆ ਰਿਹਾ ਹੈ, ਮਹੇਸ਼ ਭੱਟ ਆ ਰਹੀ ਹੈ, ਏਕਤਾ ਕਪੂਰ, ਤੇ ਤੁਸੀਂ ਸੋਚਦੇ ਹੋ ਕਿ ਕਦੇ ਜਿਵੇਂ ਆਪਣੇ Gippy Grewal ਜੀ ਦੀ ਮੂਵੀ ਕਰ ਰਹੇ ਹੈਗੇ ਆ ਫਰਹਾਨ ਅਖਤਰ ਦੇ ਨਾਲ, I think almost complete ਹੋ ਚੁੱਕੀ ਹੈ, ਤੁਸੀਂ ਬਾਲੀਵੁੱਡ ਵੱਲ ਰੁਖ ਕਰ ਲਓ?
ਜੀ। ਨਹੀਂ, ਬੜੀ ਪਹਿਲਾਂ ਤਾਂ ਬੜੀ ਚੰਗੀ ਗੱਲ ਆ, ਸਾਰੇ ਵੱਡੇ ਭਰਾ ਸਾਡੇ ਜਾ ਰਹੇ ਆ, ਬਹੁਤ ਵਧੀਆ ਗੱਲ ਆ, ਸਾਡੇ ਪੰਜਾਬੀਆਂ ਲਈ ਵਧੀਆ ਗੱਲ ਆ, Punjabi ਸਿਨੇਮੇ ਲਈ ਵਧੀਆ ਗੱਲ ਆ। ਪਰ ਮੈਂ ਨਾ ਨੂਰ ਜੀ, ਮੈਂ ਪਹਿਲੇ ਦਿਨ ਤੋਂ ਕਦੀ ਨਹੀਂ ਸੋਚਿਆ ਸੀ ਕਿ ਮੈਂ ਸਿੰਗਰ ਬਣਨਾ ਜਾਂ ਮੈਂ ਫਿਲਮਾਂ 'ਚ ਆਉਣਾ। ਮੈਨੂੰ ਲੱਗਦਾ ਕਿ ਜਦੋਂ ਤੁਸੀਂ ਜ਼ਿਆਦਾ ਸੋਚਦੇ ਹੋ ਤਾਂ ਫਿਰ ਉਹ ਹੁੰਦਾ ਨਹੀਂ, ਮੇਰੇ ਅਕੋਰਡਿੰਗ। ਤਾਂ ਹੁਣ ਮੈਂ ਦੋ ਬਾਲੀਵੁੱਡ ਮੂਵੀ 'ਚ ਗਾਣੇ ਗਾਏ ਆ, ਹੁਣ ਹਿੰਦੀ ਫਿਲਮਾਂ 'ਚ ਗਾਣੇ ਗਾਏ ਆ, ਹੁਣੇ ਮੈਂ ਡੱਬ ਕਰਕੇ ਆਇਆ ਸੀ। ਤਾਂ ਕਿਤੇ ਨਾ ਕਿਤੇ ਮਹਾਰਾਜ ਨੇ ਕਿਰਪਾ ਕੀਤੀ, ਤੁਹਾਡੀ ਐਕਟਿੰਗ ਦੇ ਅਕੋਰਡਿੰਗ ਉਹ ਕਰੈਕਟਰ ਕਿਤੇ ਉੱਧਰ ਹੋਇਆ ਤਾਂ ਮੈਨੂੰ ਲੱਗਦਾ ਮਹਾਰਾਜ ਨੇ ਆਪੇ ਬਾਂਹ ਫੜ ਕੇ ਉੱਥੇ ਵੀ ਲੈ ਜਾਣਾ। ਸੋ ਇਹ step by step, step by step ਚੱਲਦਾ ਰਹਿੰਦਾ। ਤੁਸੀਂ Punjabi ਇੰਡਸਟਰੀ 'ਚ ਕੰਮ ਕਰੋਗੇ ਤਾਂ Punjabi ਦੇ ਥਰੂ ਤੁਸੀਂ ਬਾਲੀਵੁੱਡ 'ਚ ਪਹੁੰਚ ਜਾਓਗੇ।
ਜੀ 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 ਜੀ।
ਸੋ ਇਹ ਇੱਕ ਜਰਨੀ ਹੁੰਦੀ ਆ ਜਿਹੜੀ ਮੈਨੂੰ ਲੱਗਦਾ ਅਜੇ ਟਾਈਮ ਨਹੀਂ ਆ, ਜਦੋਂ ਮਹਾਰਾਜ ਨੇ ਉਹ ਟਾਈਮ ਵੀ ਲਿਆਂਦਾ ਤਾਂ ਉਹ ਪਤਾ ਵੀ ਨਹੀਂ ਲੱਗਣਾ ਤੁਹਾਨੂੰ ਕਦੋਂ ਕਾਲ ਆ ਗਈ, ਕਦੋਂ ਤੁਹਾਨੂੰ ਬੁਲਾ ਲਿਆ ਉਹਨਾਂ ਨੇ, ਕਦੋਂ ਤੁਸੀਂ ਕੰਮ ਕਰ ਲਿਆ।
ਬਿਲਕੁਲ ਬਿਲਕੁਲ ਬਿਲਕੁਲ। ਇਸ ਵਾਰ ਨਾ ਬੜੇ ਸਬਜੈਕਟ ਨਵੇਂ ਨਵੇਂ ਵੱਖਰੇ ਵੱਖਰੇ ਆ ਰਹੇ ਆ, ਤੇ ਤੁਹਾਡਾ ਕੋਈ ਇੱਦਾਂ ਜਿਹਾ ਕਿਰਦਾਰ ਜੇ ਤੁਸੀਂ ਨਿਭਾਉਣਾ ਚਾਹੁੰਦੇ ਹੋ?
ਮੈਂ ਨਿਭਾਉਣਾ ਚਾਹੁੰਦਾ ਪਰ ਮੈਂ ਦੱਸ ਨਹੀਂ ਸਕਦਾ, ਉੱਤੇ ਅਜੇ ਕੰਮ ਚੱਲ ਰਿਹਾ, ਕਿਉਂਕਿ ਇੱਥੇ ਬਹੁਤ ਛੇਤੀ ਲੀਕ ਹੋ ਜਾਂਦੀਆਂ ਚੀਜ਼ਾਂ ਇੰਡਸਟਰੀ ਦੇ ਵਿੱਚ।
ਕੋਈ ਲੀਕ ਨਾ ਕਰਿਓ ਉਹਦਾ।
ਸੋ ਮੈਂ ਉਹਦੇ ਬਾਰੇ ਅਜੇ ਕਰੂੰਗਾ ਨਹੀਂ, ਬਹੁਤ ਛੇਤੀ ਅਸੀਂ ਉੱਤੇ ਕੰਮ ਚੱਲ ਰਿਹਾ, ਸੋ ਬਹੁਤ ਛੇਤੀ ਅਨਾਉਂਸ ਕਰਾਂਗੇ ਔਰ ਬਸ ਖਿੱਦੋ ਖੁੰਡੀ ਤੋਂ ਬਾਅਦ ਇਮੀਡੀਏਟਲੀ ਉੱਤੇ ਕੰਮ ਕਰਾਂਗੇ।
ਜੀ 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 ਜੀ।
ਮੇਰਾ ਡ੍ਰੀਮ ਪ੍ਰੋਜੈਕਟ ਆ, ਸੋ ਹੋਪ ਸੋ ਕਿ ਹਾਂਜੀ ਜੀ।
ਆਲ ਦਾ ਵੈਰੀ ਬੈਸਟ ਡ੍ਰੀਮ ਪ੍ਰੋਜੈਕਟ ਵਾਸਤੇ। ਤੁਹਾਡੇ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਧੰਨਵਾਦ, ਕਿਉਂਕਿ ਬਹੁਤ ਘੱਟ ਲੋਕ ਹੁੰਦੇ ਜੇ ਮਿੱਟੀ ਨਾਲ ਜੁੜੇ ਹੁੰਦੇ, ਸ਼ਾਇਦ ਮਿੱਟੀ ਦਾ ਬਾਵਾ Ranjit Bawa ਇਸੀ ਵਾਸਤੇ ਕਹਿੰਦੇ ਤੁਹਾਨੂੰ।
Thank you so much, ਬਹੁਤ ਬਹੁਤ thank you daily post the sorry team ਦਾ, ਬਹੁਤ ਚੰਗਾ ਲੱਗਿਆ ਇੰਟਰਵਿਊ ਕਰਕੇ।
ਜੀ ਜੀ।
Thank you sir.
ਇਹ ਸੀ ਸਾਡੇ ਨਾਲ Ranjit Bawa. ਅਗਲੇ ਪ੍ਰੋਗਰਾਮ ਵਿੱਚ ਕਿਸੇ ਹੋਰ ਸ਼ਖਸੀਅਤ ਨਾਲ ਤੁਹਾਡੀ ਨਾਲ ਗੱਲਬਾਤ ਕਰਾਵਾਂਗੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।